ਵੜੀਏ ਤਾਂ ਵੀ।
ਤੇ ਆਹ ਸਟੀਰੀਓ ਵੀ ਲਾਇਆ ਹੋਇਆ।
ਹਾਂ, ਇਹਦੇ ਉੱਤੇ ਸਿਸਟਮ ਲੱਗਿਆ ਵਾ ਜੀ ਆਪਣਾ, ਇਹ ਛਪੰਜਾ ਹਜ਼ਾਰ ਦੀ ਰੇਂਜ ਦਾ।
ਅੱਛਾ, ਛਪੰਜਾ ਹਜ਼ਾਰ ਦੇ ਰੇਂਜ 'ਚ।
ਹਾਂ, ਛਪੰਜਾ ਹਜ਼ਾਰ ਦੀ ਰੇਂਜ ਦਾ।
ਇਹ ਤਾਂ ਵੈਸੇ ਮੈਨੂੰ ਲੱਗਦਾ ਇਹ ਵਿਆਹ ਵੂਹ ਤੇ ਜਾਂਦੇ ਹੋ ਤੇ Dj ਤੋਂ ਬੰਦ ਕਰਾ ਦਿੰਦੇ ਹੋਣੇ, ਇਹੀ ਚਲਾ ਦਿੰਦੇ ਹੋਣੇ।
ਲੋੜ ਹੀ ਲੋੜ ਹੀ ਨਹੀਂ ਪੈਂਦੀ ਜੀ, ਬਸ ਇਸੇ ਨੂੰ Dj ਸਮਝ ਕੇ।
ਠੀਕ ਠੀਕ ਹੈ। ਉੱਨੀ ਸੌ ਅਠਾਨਵੇਂ ਫਾਰਮ ਟਰੱਕ ਜਿਹੜਾ ਟਰੈਕਟਰ ਹੈ, ਇਹਨੂੰ ਬਾਈ ਜੀ ਉਹਨਾਂ ਨੇ ਨਾ ਫੋਰਡ 'ਚ ਕਨਵਰਟ ਕੀਤਾ, ਮਤਲਬ ਫੋਰਡ ਛੱਤੀ ਸੌ ਦੇ ਵਿੱਚ।
ਹੁਣ ਛੱਤੀ ਸੌ 'ਚ।
ਦੇਖੋ, ਅੱਛਾ, ਟੋਟਲ ਜਿਹੜਾ ਇਹਦਾ ਮਟੀਰੀਅਲ ਆਪ ਹੀ ਤਿਆਰ ਕੀਤਾ ਹੈ।
ਹਾਂਜੀ, ਮੰਨ ਲਓ ਪਰਦਾ ਅਲੱਗ ਹੁੰਦਾ, ਮੈਗਨੇਟ ਅਲੱਗ ਹੁੰਦਾ, ਚੈਸੀ ਅਲੱਗ ਹੁੰਦੀ ਆ।
ਠੀਕ ਹੈ। ਬਾਰਾਂ ਇੰਚ ਦੱਸਿਆ ਸੀ।
ਬਾਰਾਂ ਇੰਚ ਦੀ
ਤੇ ਵੈਸੇ ਆਈਡੀਆ ਕੋਈ ਇਹਦਾ ਕੋਈ ਪ੍ਰਾਈਸ ਕੋਈ?
ਇਹ। ਹਾਂ, ਇਹ ਪੰਦਰਾਂ ਇੰਚੀ ਦੋ ਸਬਵੂਫਰ ਤੇ ਸੱਤ ਸਪੀਕਰ ਨੂੰ ਲੱਗਦਾ। ਇਹ
ਤੇ ਇਹਨਾਂ ਦੀ ਮਤਲਬ ਇਹ ਬੇਸ ਦੀ ਕਿੰਨੇ ਕੁ ਤੋਂ ਹੈਗੀ ਆ ਐਂਪਲੀਫਾਇਰ ਦੀ ਸਟਾਰਟਿੰਗ ਆਈਡੀਆ ਕੋਈ ਰੇਟ?
ਸਾਢੇ ਕੁ ਸੋਲਾਂ ਹਜ਼ਾਰ ਤੋਂ ਆਪਾਂ ਬਾਰਾਂ ਇੰਚੀ ਸੈੱਟ ਸਟਾਰਟ ਕਰਦੇ ਹਾਂ ਜੀ। ਪੰਜ ਹਜ਼ਾਰ ਪੰਜ ਸੌ ਤੋਂ ਪੂਰਾ ਸੈੱਟ, ਪੇਟੀ, ਸਪੀਕਰ ਸਭ ਕੁਝ ਰੈਡੀ।
ਠੀਕ ਹੈ। ਉਸ ਤੋਂ ਉੱਪਰ ਕਿੱਥੋਂ ਤੱਕ ਕਿੰਨੇ ਕੁ ਆਮ ਤੁਹਾਡੇ ਜਿਹੜੇ ਵੇਖ
ਮੰਨ ਲਓ ਵੈਸੇ ਲਾਉਣ ਨੂੰ ਤਾਂ ਜਿੱਥੇ ਮਰਜ਼ੀ ਲੈ ਚੱਲੀਏ ਜੀ, ਕਿਉਂ ਇਹਦੇ ਮੈਂ ਪੌਣੇ ਕੁ ਦੋ ਲੱਖ ਤੱਕ ਦਾ ਸਿਸਟਮ ਫਿੱਟ ਕੀਤਾ ਵਾ।
ਹੁਣ ਤੱਕ ਤੁਸੀਂ ਕਿੰਨੇ ਕੁ ਤੱਕ ਲਾਇਆ ਹੈ ਟਰੈਕਟਰ ਦੇ ਉੱਪਰ ਲਗਾਇਆ ਹੈ?
ਹਾਂ, ਪਰ ਆਪਾਂ ਨੂੰ ਇਹ ਹੈ ਜਿਹੜਾ ਸਾਢੇ ਸੋਲਾਂ ਵਾਲਾ ਆਉਂਦਾ ਉਹ 'ਤੇ ਆਪਾਂ ਬਾਗੋ ਬਾਗ ਆ, ਕਿਉਂਕਿ ਉਹ ਨਾ ਤਾਂ ਮਾਂ ਪਿਓ ਨੂੰ ਤੰਗ ਕਰਦਾ ਉਹ ਵੀ ਉਹਨੇ ਗਾਲਾ।
ਠੀਕ ਹੈ ਜੀ। ਹਾਂਜੀ ਹਾਂਜੀ ਬਿਲਕੁਲ।
ਜਿਵੇਂ ਜਿਵੇਂ ਮੁੰਡੇ ਉੱਥੇ ਕੰਮ ਕਰਨਗੇ ਉਵੇਂ ਉਵੇਂ ਆ ਜਿਹੜੀ ਤੁਹਾਨੂੰ ਪੀ ਸੀ ਬੀ ਦਿਖਾਇਆ ਸੀਗਾ।
ਆਹ ਜਿਹੜਾ ਤੁਹਾਨੂੰ ਪਹਿਲਾਂ ਆਪਾਂ ਇੱਕ ਪ੍ਰਿੰਟ ਦਿਖਾਇਆ ਸੀ ਨਾ, ਉਹਦੇ ਉੱਪਰ ਸਾਰੇ ਇਹਨਾਂ ਨੇ ਬਾਈ ਜੀ ਉਹਨਾਂ ਨੇ ਖੁਦ ਆਪਣੇ ਹਿਸਾਬ ਨਾਲ ਜਿਹੜੇ ਜਿਹੜੇ ਕੰਪੋਨੈਂਟ ਦਾ ਜਿਹੜਾ ਜਿਹੜਾ ਕੰਮ ਹੈ, ਟੋਟਲੀ ਇਹਨਾਂ ਨੇ ਆਪ ਖੁਦ ਤਿਆਰ ਕਰਕੇ ਲਗਾਇਆ ਹੈ। ਅੱਜ ਆਪਾਂ ਪਿੰਡ ਪਹੁੰਚੇ ਹਾਂ ਹੋਲਾ, ਤੇ ਬਾਈ ਜੀ ਉਹਨਾਂ ਨੇ ਆਪਾਂ ਨੂੰ ਫੋਨ ਕੀਤਾ ਸੀ, ਇਹਨਾਂ ਦਾ ਏਸੀ ਖਰਾਬ ਸੀ ਤੇ ਇਹਨਾਂ ਨੇ ਆਪਣਾ ਸੋਸ਼ਲ ਮੀਡੀਆ ਤੋਂ ਨੰਬਰ ਲੈ ਕੇ ਆਪਣੇ ਨਾਲ ਗੱਲਬਾਤ ਕੀਤੀ। ਤੇ ਜਦੋਂ ਇੱਥੇ ਆਣ ਕੇ ਆਪਾਂ ਦੇਖਿਆ ਤੇ ਬਾਈ ਜੀ ਉਹਨਾਂ ਦਾ ਕੰਮ ਆਪਾਂ ਨੂੰ ਨਾ ਬਹੁਤ ਵਧੀਆ ਲੱਗਾ। ਪਿੰਡ ਹੌਲਾਂ ਦੇ ਵਿੱਚ ਨਾਮ ਹੈ ਸਤਨਾਮ ਸਿੰਘ ਤੇ ਚਾਹਲ ਵੀਰ ਜੀ ਨੇ। ਇਹਨਾਂ ਦਾ ਸਿਸਟਮ ਬਹੁਤ ਵਧੀਆ ਕਿ ਇਹ ਟਰੈਕਟਰਾਂ ਦੇ ਉੱਪਰ ਸਟੀਰੀਓ ਦਾ ਕੰਮ ਕਰਦੇ ਨੇ। ਸਟੀਰੀਓ ਦਾ ਕੰਮ ਬਹੁਤ ਹੀ ਘੈਂਟ ਹੈ ਤੇ ਆਪਣੀ ਕੋਸ਼ਿਸ਼ ਇਹ ਹੁੰਦੀ ਵੀ ਜਿੱਥੇ ਆਪਾਂ ਜਾਂਦੇ ਹਾਂ ਤੁਹਾਨੂੰ ਕੋਈ ਨਾ ਕੋਈ ਚੰਗੀ ਚੀਜ਼ ਦਿਖਾਉਣੇ ਆ। ਇਹ ਜਿਹੜੀ ਆਪਾਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਨਾ ਤਾਂ ਕੋਈ ਇਹ ਪੇਡ ਪ੍ਰਮੋਸ਼ਨ ਹੈ, ਆਪਾਂ ਨੂੰ ਜੋ ਚੰਗਾ ਲੱਗਿਆ ਤੇ ਬਾਈ ਜੀ ਉਹਨਾਂ ਦਾ ਕੰਮ ਵਧੀਆ ਲੱਗਿਆ ਉਹ ਤੁਹਾਨੂੰ ਦਿਖਾ ਰਹੇ ਹਾਂ। ਆਹ ਸਾਹਮਣੇ ਬਾਈ ਉਹਨਾਂ ਦੀ ਸ਼ਾਪ ਹੈ ਤੇ ਤੁਹਾਨੂੰ ਦਿਖਾਉਣੇ ਆ ਵੀਰ ਜੀ ਕਿਹੜੇ ਤਰੀਕੇ ਨਾਲ ਕੰਮ ਕਰਦੇ ਆ ਤੇ ਕਰਦੇ ਆ ਗੱਲਬਾਤ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਭਾਜੀ?
ਸਤਿ ਸ਼੍ਰੀ ਅਕਾਲ ਵੀਰੇ ਜੀ, ਠੀਕ ਠਾਕ ਹੋ? ਬਹੁਤ ਵਧੀਆ ਜੀ। ਪਹਿਲਾਂ ਤਾਂ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਕਾਫੀ ਵਾਰ ਤੋਂ ਆਏ ਆ ਤੇ ਸਾਡੀ ਫਰਿਆਦ ਸੀ, ਸਾਡੇ ਇੱਕ ਏਸੀ 'ਚ ਦਿੱਕਤ ਸੀ।
ਠੀਕ ਹੈ ਜੀ। ਹਾਂਜੀ, ਬਾਈ ਜੀ ਹੁਣਾਂ ਦਾ ਕੰਮ ਤੁਹਾਨੂੰ ਇਹ ਦਿਖਾਉਣੇ ਆ ਕਿ ਬਾਈ ਜੀ ਹੁਣ ਇਹਨਾਂ ਦੇ ਜਿਵੇਂ ਟਰੈਕਟਰਾਂ ਦੇ ਸਟੀਰੀਓ ਵਗੈਰਾ ਲਗਾਉਂਦੇ ਆ ਤੇ ਟੋਟਲੀ ਆਪਣਾ ਮਟੀਰੀਅਲ ਲਾ ਕੇ ਤਿਆਰ ਕਰਕੇ ਤੇ ਫਿਰ ਇਹ ਇਹ ਟਰੈਕਟਰ ਤੇ ਆਪਣਾ ਸਟੀਰੀਓ ਲਗਾਉਂਦੇ ਨੇ। ਦਿਖਾਉਣੇ ਆ ਬਾਈ ਜੀ ਉਹਨਾਂ ਨੇ। ਵੀਰ ਜੀ, ਸਾਰੀ ਡਿਟੇਲ ਦੱਸਿਓ ਕਿਸ ਤਰ੍ਹਾਂ ਤੁਸੀਂ ਕਿਸ ਤਰੀਕੇ ਨਾਲ ਕੰਮ ਕਰਦੇ ਹੋ ਤੇ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਆ?
ਟਾਈਮ ਵੀਰ ਜੀ ਮੈਂ ਦੁਕਾਨ ਕੀਤੀ ਹੈ ਦੋ ਹਜ਼ਾਰ ਸੱਤ ਦੇ ਵਿੱਚ ਤੇ ਤਕਰੀਬਨ ਇੱਧਰ ਆਇਆਂ ਨੂੰ ਆਪਾਂ ਨੂੰ ਪੰਜ ਕੁ ਮਹੀਨੇ ਹੋ ਗਿਆ।
ਠੀਕ ਹੈ ਜੀ।
ਪਹਿਲਾਂ ਆਪਣੀ ਘਰ ਦੇ ਵਿੱਚ ਹੀ ਸੀ, ਸਾਰੇ ਸੱਜਣ ਜਿਹੜੇ ਜੁੜੇ ਹੋਏ ਉਹਨਾਂ ਨੂੰ ਪਤਾ ਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਥੇ ਮੰਨ ਲਓ ਜ਼ੀਰੋ ਲਾਈਨ ਤੋਂ ਕੰਮ ਸ਼ੁਰੂ ਹੋ ਕੇ ਹਰ ਤਰ੍ਹਾਂ ਦਾ ਸਿਸਟਮ, ਛੋਟਾ ਵੱਡਾ, ਅਕੋਰਡਿੰਗ ਕਸਟਮਰ ਦੀ ਚੁਆਇਸ 'ਤੇ ਵੀ ਜੇ ਜਿਹਾ ਉਹ ਕਹਿੰਦਾ।
ਠੀਕ ਹੈ। ਠੀਕ ਹੈ।
ਮੰਨ ਲਓ ਸਿੰਪਲ ਪੇਟੀ ਲਾਉਣੀ ਆ, ਫਰੇਮ ਵਾਲੀ ਪੇਟੀ ਲਾਉਣੀ ਆ, ਡਿਜ਼ਾਈਨ ਵਾਲੀ ਪੇਟੀ ਲਾਉਣੀ ਆ, ਜਾਂ ਕਿਸੇ ਵੀ ਕਿਸਮ ਦੀ, ਜਿਵੇਂ ਕੰਪਨੀ ਦਾ ਹੈਗਾ ਜਾਂ ਹੈਂਡਮੇਡ ਹੈਗਾ, ਜਿਵੇਂ ਹੁਣ ਆਹ ਬਾਈ ਹੁਣਾਂ ਦਾ ਕੰਮ ਹੋਈ ਜਾਂਦਾ।
ਠੀਕ ਹੈ ਜੀ।
ਇਹ ਵੀਰ ਹੋਣੀ ਥੋੜ੍ਹਾ ਹੋਰ ਸਪੈਸ਼ਲ ਕਰਵਾ ਕੇ ਲਿਆਏ ਆ, ਪਿੰਗ ਸੁਣੀ ਸੀ।
ਨਹੀਂ, ਇਹ ਟਰੈਕਟਰ ਤੇ ਲਗਾਉਣ ਵਾਲਾ।
ਟਰੈਕਟਰ ਦੇ ਵਿੱਚ ਲਗਾਉਣਾ ਪੇਟੀ ਆ।
ਤੇ ਇਹ ਇਹ ਜਿਹੜੀ ਉੱਪਰਲੇ ਬੰਨੇ ਕੋਟਿੰਗ ਕੀਤੀ, ਇਹ ਤਿਆਰ ਕੀਤਾ, ਇਹ ਕਿ ਤੁਸੀਂ?
ਇਹ ਰੈਕਸਿਨ ਆ ਜੀ, ਜਿਹੜੀ ਆਪਣਾ ਸੀਟਾਂ, ਗੱਡੀਆਂ ਦੀਆਂ ਸੀਟਾਂ ਨਹੀਂ ਬਣਦੀਆਂ ਜਿਹੜੀ ਚੀਜ਼ ਦੀਆਂ, ਜ਼ਿਆਦਾਤਰ ਆਪਾਂ ਅਲਮੂਨੀਅਮ ਦੀ ਸ਼ੀਟ ਵਰਤਦੇ ਆ ਤੇ ਚੁਆਇਸ ਆ ਕਸਟਮਰ ਦੀ ਜਿਵੇਂ ਉਹ ਕਹਿੰਦਾ, ਤੇ ਇਹਦੇ ਵਿੱਚ ਜਿਹੜੀ ਹੈਗੀ ਆ ਇਹ ਕੱਪੜਾ ਲੱਗਿਆ ਵਾ।
ਹਾਂਜੀ ਹਾਂਜੀ। ਠੀਕ ਹੈ। ਠੀਕ ਹੈ। ਤੇ ਇਹ ਇਹਦੀ ਜਿਹੜੀ ਬਾਹਰਲੀ ਜਿਹੜੀ ਸ਼ੇਪ ਹੈ ਇਹਦੀ ਖਰਾਬ ਤਾਂ ਨਹੀਂ ਹੁੰਦੀ, ਜਿਵੇਂ ਬਰਸਾਤ ਬਰਸੂਤ ਪੈਂਦੀ ਹੈ ਜਾਂ ਟਰੈਕਟਰ ਤੇ ਪਾਣੀ ਪੈ ਜਾਂਦਾ? ਤੁਹਾਨੂੰ ਪਤਾ ਟਰੈਕਟਰ ਖੇਤਾਂ 'ਚ ਚੱਲਦਾ ਤੇ ਬਰਸਾਤ ਵੀ ਕਈ ਵਾਰੀ ਆ ਜਾਂਦੀ ਹੈ।
ਅਸਲ ਹੀ ਇਹਦੇ ਵਿੱਚ ਇਹ ਚੀਜ਼ਾਂ ਹੈਗੀਆਂ।
ਠੀਕ ਹੈ।
ਇਹ ਪੇਟੀ ਉੱਥੇ ਲੱਗਣੀ ਆ ਜਿੱਥੇ ਮੀਂਹ ਦਾ ਪਾਣੀ ਨਹੀਂ ਆਉਣਾ। ਇਹ ਟੇਪਰ ਬਾਕਸ ਆ, ਛਤਰੀ ਦੇ ਉੱਪਰ ਉੱਪਰ ਲੱਗ ਜਾਣਾ ਬਿਲਕੁਲ, ਤਾਂ ਇਹ ਤੇ ਕੋਈ ਮੀਂਹ ਦਾ ਪਾਣੀ ਨਹੀਂ ਆਉਣਾ ਕਿਸੇ ਕਿਸਮ ਦਾ।
ਠੀਕ ਹੈ। ਠੀਕ ਹੈ।
ਹਾਂ, ਧੋਣ ਲੱਗੇ ਆ, ਧੋਣ ਲੱਗਿਆ ਕਸਟਮਰ ਉਹ ਬਚਾਉਂਦਾ ਹੀ ਬਚਾਉਂਦਾ ਵੀ ਪਤਾ ਹੀ ਹੁੰਦਾ ਜੀ ਆਪਾਂ ਨੂੰ, ਜਿਵੇਂ ਆਪਣੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਮੰਨ ਲਓ ਪੇਟੀਆਂ ਬਾਹਰ ਲੱਗਦੀਆਂ, ਜਿਵੇਂ ਉਹ ਚਾਦਰ ਵਾਲੀ ਪੇਟੀ ਹੈਗੀ ਆ, ਆਹ ਚੀਜ਼ਾਂ ਫਿਰ ਬਾਹਰ ਵਾਸਤੇ ਆਹ ਚੀਜ਼ਾਂ ਕਾਮਯਾਬ ਆ ਜੀ ਜਿਹੜੀਆਂ ਬਾਹਰ ਆ।
ਉਹ ਬਚਾਉਂਦੇ ਨੇ। ਹਾਂਜੀ ਹਾਂਜੀ। ਹਾਂਜੀ। ਠੀਕ ਹੈ।
ਇਹ ਪੇਟੀ ਮੰਨ ਲਓ ਪੁਰਾਣੀ ਹੈਗੀ ਆ, ਤੇ ਜਿਵੇਂ ਉਹ ਬਣਦਾ ਪਿਆ ਉਹ ਬਾਈ ਜੀ ਉਹਨਾਂ ਦਾ, ਇਹਨਾਂ ਦੇ ਦੋ ਹਜ਼ਾਰ ਅਠਾਰਾਂ 'ਚ ਆਪਾਂ ਪਹਿਲਾਂ ਸਿਸਟਮ ਲਾਇਆ ਸੀਗਾ ਤੇ ਅੱਜ ਉਹਨੂੰ ਮੰਨ ਲਓ ਮੋਡੀਫਾਈ ਕਹਿ ਸਕਦੇ ਆ, ਮੋਡੀਫਾਈ ਕਰਵਾ ਰਹੇ ਆ।
ਠੀਕ। ਠੀਕ ਹੈ।
ਇਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਠੀਕ।
ਇਹ ਛਤਰੀ ਦੇ ਵਿੱਚ ਵਿੱਚ ਲੱਗਣ ਵਾਲਾ, ਇਹ 'ਤੇ ਆਪਾਂ ਰੈਕਸਨ ਲਾ ਦਿੰਦੇ ਆ ਜੀ।
ਠੀਕ ਹੈ।
ਮੰਨ ਲਓ ਇੱਥੇ ਕੋਈ ਪਾਣੀ ਨਹੀਂ ਪੈਣਾ, ਕੋਈ ਕੁਛ ਨਹੀਂ, ਅੰਦਰ ਪਲਾਈ ਹੁੰਦੀ ਆ, ਪਲਾਈ ਦੇ ਉੱਤੇ ਕੱਪੜਾ ਲੱਗਿਆ ਵਾ।
ਠੀਕ ਹੈ। ਠੀਕ ਹੈ।
ਇਸੇ ਤਰ੍ਹਾਂ ਇਹ ਸਾਰੀਆਂ ਹੈਗੀਆਂ, ਉਹ ਬਾਰਾਂ ਇੰਚੀ ਸਾਈਜ਼ ਆ, ਇਹ ਦਸ ਇੰਚੀ ਸਾਈਜ਼ ਆ, ਇਹ ਅੱਠ ਇੰਚੀ ਸਾਈਜ਼ ਆ।
ਠੀਕ ਹੈ।
ਜ਼ਿਆਦਾਤਰ ਜਿਹੜੀਆਂ ਪੇਟੀਆਂ ਬਾਹਰ ਲੱਗਣੀਆਂ ਉਹ ਆ ਚੀਜ਼ ਆ, ਅਲਮੂਨੀਅਮ ਦੀ ਸ਼ੀਟ ਲੱਗੀ ਹੁੰਦੀ ਉਹਨੂੰ ਵਾਟਰਪ੍ਰੂਫ ਕਰਨ ਵਾਸਤੇ, ਇਹਨੂੰ ਕੋਈ ਦਿੱਕਤ ਨਹੀਂ।
ਅੱਛਾ, ਇਹਨੂੰ ਕੋਈ ਦਿੱਕਤ ਨਹੀਂ ਜੇ ਬਰਸਾਤ ਆ ਵੀ ਜਾਂਦੀ ਹੈ, ਇਹਨੂੰ ਕੋਈ ਪ੍ਰੋਬਲਮ ਨਹੀਂ।
ਹਾਂ ਹਾਂ ਨਾ ਕੋਈ ਦਿੱਕਤ। ਹਾਂਜੀ,
ਤੇ ਇਹ ਵਾਲੇ
ਇਹ ਵੀ ਉਸੇ ਨਾਲ ਦੀ ਹੈ। ਇਹ ਬਾਰਾਂ ਇੰਚੀ ਸਾਈਜ਼ ਦੇ ਵਿੱਚ ਹੈਗੀ ਆ ਜੀ, ਬਾਰਾਂ ਇੰਚੀ ਦੋ ਸਬ ਵੂਫਰ ਇਹਦੇ 'ਚ ਤੇ ਨਾਲ ਛੇ ਇੰਚੀ ਪੰਜ ਜਾਂ ਸੱਤ ਸਪੀਕਰ ਅਕੋਰਡਿੰਗ ਚੁਆਇਸ।
ਇਹਦੇ ਨਾਲ ਐਂਪ ਵਗੈਰਾ ਤਾਂ ਲਾਉਣਾ ਹੀ ਪੈਂਦਾ ਨਾ?
ਹਾਂ, ਉਹ ਆਪਾਂ ਆਪਦਾ ਖੁਦ ਤਿਆਰ ਕਰਦੇ ਹਾਂ ਜੀ। ਇਹ ਖਾਲੀ ਪੀ ਸੀ ਬੀ ਆ, ਇਹਦੇ ਵਿੱਚ ਕੱਲਾ ਕੱਲਾ ਕੰਪੋਨੈਂਟ ਪੈਣਾ, ਜਿਵੇਂ ਆ ਮੁੰਡੇ ਇੱਧਰ ਪਾਉਂਦੇ ਪਏ ਸੀ।
ਉੱਚੀ ਬੋਲੋ। ਆਹ ਦੇਖ ਲਓ, ਜਿਵੇਂ ਜਿਹੜੀਆਂ ਚਿੱਪਾਂ ਤਿਆਰ ਹੁੰਦੀਆਂ ਨਾ, ਅੱਜ ਕੱਲ੍ਹ ਇਲੈਕਟ੍ਰੋਨਿਕ ਚਿੱਪਾਂ ਆਉਂਦੀਆਂ ਨੇ, ਇਹ ਸਾਰਾ ਬਾਈ ਜੀ ਹੁਣੀ ਆਪ ਖੁਦ ਤਿਆਰ ਕਰਕੇ, ਜਿਵੇਂ ਆਹ ਮਟੀਰੀਅਲ ਇਹਦੇ ਵਿੱਚ ਜਿਹੜੇ ਕੰਪੋਨੈਂਟ ਜਿੱਥੇ ਸੈਟਿੰਗ ਆਉਣੀ ਹੈ, ਤੇ ਸਾਰਾ ਇਹਨਾਂ ਕੋਲ ਡਾਟਾ ਹੁੰਦਾ, ਆਪਣਾ ਡਾਟਾ ਇਹਨਾਂ ਨੇ ਤਿਆਰ ਕੀਤਾ ਆ ਤੇ ਫਿਰ ਇਹਦੀ ਸੈਟਿੰਗ ਕਰਦੇ।
ਹੂੰ
ਬਾਈ ਜੀ, ਆਹ ਜਿਹੜੀ ਤੁਸੀਂ ਆ ਅੱਜ ਕੱਲ੍ਹ ਕਿਵੇਂ ਆਪਾਂ ਦੇਖਦੇ ਆ, ਜਿਵੇਂ ਮਕੈਨਿਕ ਜਿਹੜੇ ਬਣਾਉਂਦੇ ਆ, ਉਹ ਸਾਰਾ ਕੁਝ ਬਣਿਆ ਬਣਾਇਆ ਲਿਆਉਂਦੇ ਤੇ ਉਹ ਢਾਂਚਾ ਲਿਆ ਕੇ ਫਿੱਟ ਕਰ ਦਿੰਦੇ ਆ, ਪਰ ਇਹ ਚੀਜ਼, ਹਾਂ, ਇਹ ਚੀਜ਼ ਮੈਂ ਦੇਖੀ ਵੀ ਇਹ ਕਿਵੇਂ ਤੁਹਾਡੇ ਮਨ 'ਚ ਆਇਆ ਵੀ ਤੁਸੀਂ ਖੁਦ ਤਿਆਰ ਕਰਦੇ ਪਏ ਹੋ?
ਹਾਂ, ਦਿੱਲੀ ਮੇਡ ਕਿੱਟਾਂ ਆਉਣੀਆਂ।
ਇਹ ਕਦੋਂ ਦੇ ਮਨ 'ਚ ਤੁਹਾਡੇ ਵਿਚਾਰ ਸੀਗਾ ਵੀ?
ਅਸਲ ਕਾਰਨ ਇਹ ਆ ਵੀਰੇ, ਜਦੋਂ ਆਪਾਂ ਕੁਆਲਿਟੀ 'ਚ ਜਾਵਾਂਗੇ ਨਾ, ਆਪਾਂ ਕੁਆਂਟੀਟੀ 'ਚ ਨਹੀਂ ਜਾਂਦੇ।
ਹੂੰ।
ਵੀ ਮੰਨ ਲਓ ਸੌਆਂ ਦੇ ਦੋ ਸੌ ਦੇ ਹਿਸਾਬ ਤੇ ਉਹ ਚੀਜ਼ ਨਹੀਂ।
ਠੀਕ ਹੈ।
ਜਿਹੜੇ ਬੰਦੇ ਨੇ ਮੰਨ ਲਓ ਅੱਜ ਤੋਂ ਦਸ ਸਾਲ ਪਹਿਲਾਂ ਸਿਸਟਮ ਲਵਾਇਆ, ਜੇ ਉਹ ਆਪਣੇ ਨਾਲ ਅੱਜ ਜੁੜਿਆ ਵਾ, ਜੁੜਿਆ ਤਾਂ ਹੀ ਆ ਜੇ ਆਪਣੇ ਕੰਮ ਦੇ ਵਿੱਚ ਕੋਈ ਫਰਕ ਆ ਤਾਂ।
ਹੂੰ। ਜੀ ਜੀ। ਜੀ।
ਵੀ ਬਾਜ਼ਾਰ ਦੇ ਵਿੱਚ ਕੰਮ ਬਹੁਤ ਹੋਈ ਜਾਂਦਾ।
ਬਾਜ਼ਾਰ 'ਚ ਮਤਲਬ ਵੀ ਕੰਪੀਟੀਸ਼ਨ ਦਾ ਜ਼ਮਾਨਾ ਇੰਨਾ ਕੁ ਹੋ ਗਿਆ ਵੀ ਹਰ ਇੱਕ ਚੀਜ਼ ਸਸਤੇ ਵਾਲੀ ਜਾਊਗੀ ਤੇ ਤਾਂ ਉਹ ਵੇਚਣ ਦਾ, ਪਰ ਤੁਹਾਡਾ ਸਿਸਟਮ ਮੈਨੂੰ ਲੱਗਦਾ ਵੀ ਤੁਸੀਂ ਉਸ ਕੰਪੀਟੀਸ਼ਨ ਦੇ ਵਿੱਚ ਨਹੀਂ ਆ ਰਹੇਗੇ, ਪਰ ਤੁਸੀਂ ਕੁਆਲਿਟੀ ਦੀ ਕੋਸ਼ਿਸ਼ ਕਰਦੇ ਵੀ ਕੁਆਲਿਟੀ ਹੀ ਬਣਾਉਣੀ।
ਬਿਲਕੁਲ ਤੁਸੀਂ ਨਹੀਂ ਆ ਰਹੇ। ਬਿਲਕੁਲ ਜੀ ਬਿਲਕੁਲ। ਹੁਣ ਮੰਨ ਲਓ
ਆਹ ਜਿਹੜੇ ਕੰਪੋਨੈਂਟ ਹੈ, ਤੁਸੀਂ ਕਿਸ ਤਰ੍ਹਾਂ ਮਤਲਬ ਤੁਹਾਡੇ ਮਨ 'ਚ ਆਈਡੀਆ ਆਇਆ ਵੀ ਤੁਸੀਂ ਆਪ ਦਾ ਖੁਦ ਤਿਆਰ ਕਰਨਾ ਹੈਗਾ?
ਅਸਲ ਹੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਮੈਂ ਐਲ ਈ ਡੀ ਬਲਬਾਂ ਦਾ ਕੰਮ ਕੀਤਾ ਸੀ, ਦੋ ਹਜ਼ਾਰ ਨੌ ਦੇ ਵਿੱਚ ਕੀਤਾ ਸੀ, ਦੋ ਹਜ਼ਾਰ ਗਿਆਰਾਂ ਦੇ ਵਿੱਚ ਮੈਨੂੰ ਛੱਡਣਾ ਪੈ ਗਿਆ।
ਅੱਛਾ, ਦੋ ਹਜ਼ਾਰ, ਠੀਕ ਹੈ ਜੀ। ਅੱਛਾ
ਅੱਜ ਵੀ ਬਲਬ ਮੇਰੇ ਕੋਲੇ ਪਏ ਆ, ਜਗਦੇ ਵੀ ਪਏ ਆ ਲੋਕਾਂ ਦੇ, ਦੋ ਹਜ਼ਾਰ ਨੌ ਵਾਲੇ ਜਗਦੇ ਪਏ ਆ, ਪਰ ਗਿਆਰਾਂ ਵਾਲੇ ਨਹੀਂ ਜਗਦੇ ਪਏ।
ਅੱਛਾ, ਨੌ ਵਾਲੇ ਅਜੇ ਤੱਕ ਚੱਲ ਰਹੇ ਆ?
ਹਾਂ,
ਨਹੀਂ ਤੇ ਜ਼ਿਆਦਾਤਰ ਆਪਾਂ ਮਾਰਕੀਟ 'ਚ ਵੇਖਦੇ ਹਾਂ, ਉਹਦੀ ਵੈਲਿਡਿਟੀ ਬਣਾ ਦਿੰਦੇ ਵੀ ਆ ਇੰਨੇ ਘੰਟੇ ਚੱਲੂਗਾ, ਉਸ ਤੋਂ ਬਾਅਦ 'ਚ ਖਤਮ, ਸਾਲ ਦੀ ਗਾਰੰਟੀ ਦਿੰਦੇ, ਸਾਲ ਹੀ ਭੁਗਤਾਉਂਦੇ।
ਉਹਦਾ ਹੀ ਕਾਰਨ ਇਹ ਸੀਗਾ ਜੀ, ਮੈਂ ਜੈਪੁਰ ਤੋਂ ਰਾ ਮਟੀਰੀਅਲ ਲਿਆ ਸੀ, ਉਹਦਾ ਬੜਾ ਵਧੀਆ ਰਿਹਾ, ਰਿਜ਼ਲਟ ਵੀ ਬੜਾ ਵਧੀਆ ਸੀ।
ਠੀਕ ਹੈ, ਠੀਕ ਹੈ,
ਇੱਕ ਮੇਰੇ ਨਾਲ ਸੱਜਣ ਸੀਗੇ, ਇਸ ਵਕਤ ਉਹ ਐਕਸਪਾਇਰ ਹੋ ਗਿਆ, ਅਤੇ ਜਿਹੜੇ ਮੈਨੂੰ ਮੰਨ ਲਓ ਬਾਹਰ ਕੱਢਣ ਵਾਲੇ, ਪੰਜਾਬ 'ਚੋਂ ਬਾਹਰ ਲੈ ਜਾਣ ਵਾਲੇ ਉਹ ਬੰਦੇ ਸੀਗੇ।
ਠੀਕ ਹੈ, ਠੀਕ।
ਅਸੀਂ ਜੈਪੁਰ ਗਏ, ਰਾ ਮਟੀਰੀਅਲ ਬੜਾ ਵਧੀਆ ਸਾਨੂੰ ਮਿਲਿਆ ਜੀ, ਕੰਮ ਵੀ ਬੜਾ ਵਧੀਆ ਚੱਲਿਆ।
ਅੱਛਾ ਅੱਛਾ। ਹੂੰ।
ਮੰਨ ਲਓ ਲੋਕ ਜਿਵੇਂ ਅੱਜ ਆਪਾਂ ਕਹਿ ਸਕਦੇ ਨਾ sound ਦੇ ਵਿੱਚ ਆਪਣਾ ਪਰਮਾਤਮਾ ਦੀ ਕਿਰਪਾ ਜੀ, ਲੋਕ ਨਾਮ ਲੈ ਕੇ ਮੰਗਦੇ ਆ।
ਜੀ।
ਮੈਂ ਬਲਬਾਂ 'ਚ ਵੀ ਉਹੀ ਚੀਜ਼ ਸੋਚੀ ਸੀ ਵੀ ਜਦੋਂ ਆਪਾਂ ਕੰਮ ਸ਼ੁਰੂ ਕੀਤਾ, ਜ਼ਿਮੀਂਦਾਰੇ 'ਚੋਂ ਇਸ ਲਾਈਨ 'ਚ ਆਏ ਸੀ ਵੀ ਕੰਮ ਚੰਗਾ ਕਰੋ, ਥੋੜ੍ਹਾ ਕਰ ਲਓ।
ਬਿਲਕੁਲ ਜੀ।
ਅਤੇ ਉਹ ਬਲਬਾਂ ਦੇ ਵਿੱਚ ਕੰਮ ਬੜਾ ਵਧੀਆ ਸੀਗਾ ਜੀ, ਲੋਕ ਮੰਗ ਕੇ ਲੈਣ ਲੱਗ ਗਏ ਸੀ ਵੀ ਅਸੀਂ ਉਹਦੇ ਦੋ ਬ੍ਰਾਂਡ ਹੁੰਦੇ ਸੀ, ਜਿਹੜੇ ਛੋਟੇ ਬਲਬ ਸੀਗੇ ਉਹ ਚਹਿਲ ਦੇ ਬ੍ਰਾਂਡ ਦੇ ਹੁੰਦੇ ਸੀ, ਜਿਹੜੇ ਵੱਡੇ ਸੀ ਉਹ ਅਰਾਧਿਆ ਦੇ ਬ੍ਰਾਂਡ ਦੇ ਹੁੰਦੇ ਸੀਗੇ।
ਠੀਕ ਹੈ ਜੀ। ਜੀ ਜੀ।
ਵੀ ਮੰਨ ਲਓ ਅਰਾਧਿਆ ਉਹਨਾਂ ਦਾ ਸੀਗਾ, ਗੁੜੀਆ ਦਾ ਨਾਮ ਸੀਗਾ, ਅਤੇ ਚਹਿਲ ਆਪਣਾ ਸੀਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਅਤੇ ਉਹ ਜਦੋਂ ਕਰਦੇ ਕਰਾਉਂਦੇ ਅਤੇ ਉਦੋਂ ਬਾਅਦ ਨਾ ਥੋੜ੍ਹਾ ਜਿਹਾ ਬਾਜ਼ਾਰ ਦੇ ਵਿੱਚ ਚਾਈਨਾ ਮੇਡ ਦਾ ਦੌਰ ਜ਼ਿਆਦਾ ਆ ਗਿਆ ਗਿਆਰਾਂ ਬਾਰਾਂ ਦੇ ਵਿੱਚ।
ਦੋ, ਜੀ ਜੀ
ਜਦੋਂ ਦੌਰ ਆਇਆ ਤਾਂ ਮੈਨੂੰ ਆਂਹਦੇ ਵੀ ਆਪਣਾ ਬਲਬ ਮਹਿੰਗਾ ਪੈਂਦਾ ਪਿਆ, ਇੰਨੇ ਦਾ ਤਾਂ ਸਿਸਕਾ ਦਾ ਆਉਂਦਾ।
ਜੀ। ਹੂੰ।
ਮੰਨ ਲਓ ਸੌ ਰੁਪਏ ਦਾ ਬਲਬ ਉਦੋਂ ਸਿਸਕਾ ਦਾ ਆਉਂਦਾ ਸੀ ਅਤੇ ਅਸੀਂ ਸੱਤਰ ਪਝੱਤਰ ਰੁਪਏ ਦਾ ਦੁਕਾਨਦਾਰ ਨੂੰ ਦਿੰਦੇ ਪਏ, ਸੌ ਕੁ ਰੁਪਏ ਦਾ ਸਾਡਾ ਸੇਲ ਹੁੰਦਾ ਸੀ।
ਠੀਕ ਹੈ। ਹੂੰ।
ਦੁਕਾਨਦਾਰ ਨੂੰ ਥੋੜ੍ਹਾ ਮਾਰਜਨ ਉਨਾ ਕੁ ਮਿਲਦਾ ਪਿਆ ਸੀ ਜਿੰਨਾ ਕੁ ਕੰਪਨੀ ਵੱਲੋਂ।
ਠੀਕ ਹੈ।
ਅਤੇ ਉਹ ਮੈਨੂੰ ਆਂਹਦੇ ਵੀ ਹੁਣ ਸੌ ਦੇ ਦੋ ਮਿਲਣ ਲੱਗ ਗਏ ਆ, ਅਤੇ ਆਪਾਂ ਵੀ ਉੱਧਰਲੇ ਪਾਸੇ, ਮੈਂ ਉਹਨਾਂ ਨੂੰ ਮਨ੍ਹਾ ਵੀ ਕੀਤਾ, ਅਸੀਂ ਉਹ ਉਸ ਪਾਸੇ ਚਲੇ ਗਏ ਜੀ।
ਹੂੰ ਹੂੰ
ਜ਼ਿਆਦਾ ਲੰਮੀ ਹੋਈ ਨਹੀਂ ਗੱਲ, ਉੱਧਰ ਚਲੇ ਗਏ, ਪਰ ਉਹਦੇ 'ਚ ਅਸੀਂ ਘਾਟਾ ਖਾਧਾ ਸਸਤੇ ਦੇ ਦੌਰ ਦੇ ਵਿੱਚ ਪੈ ਕੇ।
ਹੂੰ। ਠੀਕ ਹੈ।
ਵੀ ਸਾਡੀ ਕਮਾਈ ਤਾਂ ਮੰਨ ਲਓ ਚੰਗਾ ਵੇਚਾਂਗੇ ਤਾਂ ਤਾਂ ਵੀ ਕਮਾਈ ਉਨੀ ਆ, ਅਤੇ ਮਾੜਾ ਵੇਚਾਂਗੇ ਤਾਂ ਤਾਂ ਵੀ ਕਮਾਈ ਉਨੀ ਆ।
ਤਾਂ ਵੀ ਉਹਨੇ ਪਰ ਬਦਨਾਮੀ ਜ਼ਿਆਦੀ ਉਸ ਚੀਜ਼ ਦੇ ਵਿੱਚ।
ਹਾਂ, ਉਹਦੇ ਤੋਂ ਇਹ ਚੀਜ਼ ਸੋਚ ਲਈ ਵੀ ਮਾੜਾ ਪ੍ਰੇਮ ਵਾਲੇ ਬੰਦੇ ਸੀਗੇ, ਤੇ ਉਹ ਕੈਮਰੇ ਲਾਉਣ ਆਏ ਅਤੇ ਉਹਨਾਂ ਨੇ ਇੱਕ ਇੱਥੋਂ ਕੰਪੋਨੈਂਟ ਚੱਕਿਆ, ਮੈਨੂੰ ਆਂਹਦੇ ਵੀ ਇਹਦੀ ਵੈਲਿਊ ਕੀ ਆ,
ਠੀਕ ਹੈ, ਤੁਹਾਡੇ ਨਾਲ ਠੀਕ ਹੈ। ਅੱਛਾ।
ਰਜਿਸਟੈਂਸ ਆ ਵਾਟਸ ਦੀ, ਆਂਹਦੇ ਵੀ ਇਹ ਕਿੰਨੇ ਦੀ ਆ।
ਠੀਕ ਹੈ,
ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਕਿਹਾ ਮੈਨੂੰ ਅਠਾਈ ਪੈਸੇ ਦੀ ਪੈਂਦੀ ਆ।
ਠੀਕ ਹੈ।
ਉਹਦੇ ਡੱਬਾ ਕਿੰਨੇ ਦਾ ਹੋ ਗਿਆ?
ਹੂੰ।
ਮੈਂ ਕਿਹਾ ਚੌਦਾਂ ਸੌ ਰੁਪਏ ਦਾ।
ਅੱਛਾ।
ਠੀਕ ਆ। ਉਹ ਕਹਿੰਦਾ ਯਾਰ ਚਾਰ ਸੌ ਰੁਪਏ ਦਾ ਮੈਂ ਦਿੱਲੀਓਂ ਲੈ ਕੇ ਆਇਆ।
ਹੂੰ।
ਮੈਂ ਖਰੀਦਾ ਮੇਰਿਆ ਵੀ ਦਿੱਲੀਓਂ।
ਠੀਕ ਹੈ।
ਇਹ ਚੌਦਾਂ ਸੌ ਦਾ, ਇਹਦੇ ਦੇ ਉੱਤੇ ਵੀ ਹੈਗਾ, ਇਹ ਮੇਰਾ ਕੰਮ ਦਿੰਦਾ ਏ, ਪੂਰਾ ਵਧੀਆ ਦਿੰਦਾ, ਮੈਂ ਇਹ ਖਰੀਦਦਾ ਪਿਆ।
ਹੂੰ।
ਇਹਦੇ 'ਚ ਡੱਬਾ ਮੰਨ ਲਓ ਚੌਦਾਂ ਸੌ ਤੋਂ ਅਠਾਈ ਸੌ ਵੀ ਹੋ ਜਾਊਗਾ। ਹੁਣ ਮੰਨ ਲਓ ਇਹਦੇ 'ਚ ਆਪਾਂ ਰੇਸ਼ੋ ਆ ਜਾਂਦੀ ਇਹਦੀ ਪੰਜ ਪਰਸੈਂਟ।
ਜੀ।
ਮੰਨ ਲਓ ਇਹ ਜਿਹੜਾ ਕੰਪੋਨੈਂਟ ਆ, ਜਿਵੇਂ ਇਹਦੀ ਵੈਲਿਊ ਇੱਥੇ ਆ ਛਪੰਜਾ ਕੇ ਆ, ਛਪੰਜਾ ਕੇ ਦੀ ਆ, ਛਪੰਜਾ ਕਿਲੋ ਮੰਨ ਲਓ ਓਮ ਹੈਗੀ ਇਹ।
ਛਪੰਜਾ ਕੇ ਦੀ ਹੈ। ਕਿਲੋ ਓਮ।
ਉਹਦੇ ਵਿੱਚ ਕੀ ਆ, ਇਹ ਛਪੰਜਾ 'ਚ ਪੰਜ ਪਰਸੈਂਟ ਵੱਧ ਵੀ ਹੋ ਸਕਦਾ ਤੇ ਪੰਜ ਪਰਸੈਂਟ ਘੱਟ ਵੀ ਹੋ ਸਕਦਾ।
ਹੂੰ। ਘੱਟ ਵੀ ਹੋ ਸਕਦਾ, ਕੰਮ ਚੱਲ ਜਾਂਦਾ।
ਜੇ ਇਹਨੂੰ ਦਸ ਪਰਸੈਂਟ 'ਚ ਚਲੇ ਜਾਵਾਂਗੇ ਤਾਂ ਰੇਟ ਇਦੋਂ ਘੱਟ ਜਾਣਾ ਜੀ, ਵੀਹ ਪਰਸੈਂਟ 'ਚ ਚਲੇ ਜਾਵਾਂਗੇ ਰੇਟ ਉਦੋਂ ਘੱਟ ਜਾਣਾ, ਜੇ ਇਹਨੂੰ ਇੱਕ ਪਰਸੈਂਟ 'ਚ ਚਲੇ ਜਾਵਾਂਗੇ ਤਾਂ ਰੇਟ ਹੋਰ ਵੱਧ ਜਾਣਾ।
ਹੂੰ। ਹੋਰ ਘੱਟ ਜਾਣਾ। ਹਾਂ। ਬਿਲਕੁਲ।
ਮੰਨ ਲਓ sound ਲਾਈਨ ਦੇ ਵਿੱਚ ਜਿੱਥੇ ਆਪਣਾ ਉੱਥੇ ਪੰਜ ਪਰਸੈਂਟ ਕੰਮ ਪੂਰਾ ਵਧੀਆ ਕਰਦਾ।
ਜੀ।
ਤੇ ਕੰਪਨੀਆਂ ਦਾ ਵੀ ਫਰਕ ਆ। ਉਹ ਹੁਣ ਜਿਹੜਾ ਚਾਰ ਸੌ ਦਾ ਡੱਬਾ ਮਿਲਦਾ ਜੀ, ਉਹਨਾਂ ਨੇ ਇੱਕ ਦੋ ਚੀਜ਼ਾਂ ਹੋਰ ਇੱਥੇ ਨੋਟ ਕੀਤੀਆਂ ਆ।
ਚਾਰ ਸੌ ਤੇ ਕਿੱਥੇ ਚੌਦਾਂ ਸੌ ਦਾ, ਫਿਰ ਕੁਆਲਿਟੀ ਦਾ ਫਰਕ।
ਮੰਨ ਲਓ ਪੰਤਾਲੀ ਅਠਵੰਜਾ ਆਈ ਸੀ ਪਿਆ ਜੀ ਇੱਥੇ
ਜੀ।
ਅੱਠ ਪੈਨ ਦੇ ਵਿੱਚ, ਤੁਸੀਂ ਇਹ ਦੇਖੋਗੇ ਆ ਡੱਬੀ ਦੇ ਵਿੱਚ ਜਿੰਨੇ ਪੀਸ ਪਏ ਆ,
ਹਾਂਜੀ।
ਆਹ ਪੈਕ ਆਹ ਪੈਕਟ ਦੇ ਵਿੱਚ ਛੱਡ ਕੇ ਆਹ ਜਿੰਨਾ ਏ, ਇਹ ਇੱਕ ਲਾਟ ਦਾ ਜੀ,
ਹੂੰ। ਠੀਕ ਹੈ।
ਜਿੰਨਾ ਪੀਸ ਪਿਆ ਨਾ ਇਹ ਇੱਕ ਲਾਟ ਦਾ ਏ, ਇਹ ਪਹਿਲਾਂ ਟੈਸਟ ਹੋਇਆ ਵਾ।
ਇੱਕੋ ਇੱਕੋ ਲਾ। ਠੀਕ ਹੈ।
ਹੁਣ ਮੰਨ ਲਓ ਜਿੱਥੇ ਮਰਜ਼ੀ ਵਰਤੀ ਜਾਈਏ ਇਹਨੂੰ ਕੋਈ ਡਿੱਕਾ ਨਹੀਂ। ਆਹ ਲਾਟ ਵੱਖਰੇ ਦਾ, ਇਹ ਤੋਂ ਪਹਿਲੇ ਲਾਟ ਦਾ ਏ।
ਇਹ ਵੱਖਰਾ।
ਮੰਨ ਲਓ ਰਿਪੇਅਰ 'ਚ ਪਾਉਣੇ ਆ, ਕਿਤੇ ਲੋੜ ਪੈਂਦੀ ਆ, ਦੋ ਪੀਸ ਸੜੇ ਵੇ ਆ ਜਾਂ ਇੱਕ ਪੀਸ ਸੜਿਆ, ਆਪਾਂ ਉਹੀ ਲਾਟ ਸੇਮ ਪਾ ਸਕਦੇ ਆ।
ਹੂੰ। ਠੀਕ ਹੈ।
ਇਹ ਪੂਰੇ ਲਾਟ ਕੋਡ ਦਾ ਏ। ਆਮ ਕੀ ਹੁੰਦਾ ਵੀ ਸੌ ਪੀਸ ਪੰਜਾਹ ਪੀਸ ਲੈ ਲਏ, ਉਹ ਲਾਟ ਹੀ ਨਹੀਂ ਰਲਦਾ।
ਲਾਟ ਨਹੀਂ ਆਉਂਦਾ।
ਫਿਰ ਉਹ ਜਿਵੇਂ ਆਪਾਂ ਬਲਬਾਂ ਵਾਲੀ ਗੱਲ ਕਰਦੇ ਸੀ ਵੀ ਸਮਾਨ ਚੰਗੇ ਨੂੰ, ਜਦੋਂ ਚੰਗੇ 'ਚ ਜਾਵਾਂਗੇ ਫਿਰ ਥੋੜ੍ਹਾ ਜਿਹਾ ਰੇਟ ਜ਼ਰੂਰ ਵੱਧਦਾ।
ਠੀਕ ਠੀਕ।
ਅੱਜ ਤੱਕ ਆਪਾਂ ਮੰਨ ਲਓ ਜਿਹੜੀ ਅਲਮੂਨੀਅਮ ਵਰਤਦੇ ਹਾਂ ਵੀਰੇ, ਜਿਵੇਂ ਐਂਪਲੀਫਾਇਰ ਦੇ ਵਿੱਚ ਥੱਲੇ ਬੇਸ ਬਣਾਉਂਦੇ ਆ, ਜਿਹੜਾ ਬੇਸ ਵਰਤਦੇ ਆ ਉਹ ਵੀ ਉਹ ਵਰਤਦੇ, ਐਂਪਲੀਫਾਇਰ ਦਾ ਬੇਸ ਆ ਜੀ, ਉਹ ਅਲਮੂਨੀਅਮ ਦਾ, ਜਿਹੜੀ ਫਸਟ ਦੀ ਆ, ਮੰਨ ਲਓ ਪੈਸਟਮਾਂ ਦੀ ਨਹੀਂ ਬਣੀ, ਜਿਹੜੇ ਆਪਣੇ ਗੱਡੀਆਂ ਟਰੈਕਟਰਾਂ ਦੇ ਪੈਸਟਮ ਜਾਂਦੇ ਆ ਪਿੰਗਲ ਕੇ ਉਹਨਾਂ ਦੀ ਵੀ ਬਣੀ ਜਾਂਦੀ ਆ।
ਹਾਂਜੀ। ਦੇ ਪਏ ਆ। ਠੀਕ ਹੈ। ਹਾਂ।
ਨੱਬੇ ਪਰਸੈਂਟ ਬੰਦੇ ਉਹੀ ਵਰਤਦੇ ਆ ਜੀ।
ਤੁਹਾਡੇ ਵਾਲੀ ਇਹ ਫਸਟ ਦੀ ਹੈ।
ਇਹ ਹਾਂ ਆਪਾਂ ਦਸ ਪਰਸੈਂਟ ਵਰਤਦੇ ਆ, ਪਰ ਨੱਬੇ ਪਰਸੈਂਟ ਉਹੀ ਵਰਤਦੇ ਆ ਜਿਹੜਾ।
ਕਾਫੀ ਹੈਵੀ ਬਣੀ ਹੋਈ ਹੈ ਨਾ।
ਹਾਂ, ਇਹਦਾ ਵਜਨ ਉਹਨਾਂ ਨਾਲੋਂ ਘੱਟ ਹੋਊਗਾ। ਜਿਵੇਂ ਉਹ ਮੰਨ ਲਓ ਪੰਜ ਕਿਲੋ ਵਜਨ ਲਾਉਂਦੇ ਆ, ਤਿੰਨ ਕਿਲੋ ਲਾਉਂਦੇ ਪਏ ਆ, ਪਰ ਇਹ ਫਸਟ 'ਚ ਲੱਗਦਾ ਪਿਆ।
ਠੀਕ ਹੈ।
ਇਹ ਸਕ੍ਰੈਪ ਦਾ ਮਾਲ ਨਹੀਂਗਾ, ਜਿਹੜਾ ਸਕ੍ਰੈਪ ਦਾ ਹੈਗਾ ਉਹਨੇ ਉਹ ਕੰਮ ਨਹੀਂ ਕਰਨਾ ਜੀ।
ਮਤਲਬ ਉਹ ਹੀ ਮੈਲਟ ਕਰ ਕਰਕੇ ਉਹੀ ਬਣਾ ਦਿੰਦੇ, ਪਰ ਇਹ ਤੁਸੀਂ ਫਸਟ ਟਾਈਮ ਜਿਹੜੀ ਬਣੀ ਹੋਈ ਹੈ।
ਹਾਂ ਮੈਂ ਬਿਲਕੁਲ ਜੀ। ਹੁਣ ਇਹਦੇ ਵਿੱਚ ਵਾਇਰ ਆ ਜਿਹੜੀ ਆਪਾਂ ਨਰੋਲ ਦੀ ਵਰਤਦੇ ਹਾਂ ਜੀ, ਨੱਬੇ ਪਰਸੈਂਟ ਜਿੰਨੀ ਵੀ ਆਪਣੀ ਵਾਇਰਿੰਗ ਆ ਉਹ ਨਰੋਲ ਦੀ ਆ।
ਠੀਕ ਹੈ। ਜੀ।
ਹੁਣ ਕੰਪੋਨੈਂਟ ਦੀ ਆਪਾਂ ਪਹਿਲਾਂ ਗੱਲ ਕਰਦੇ ਪਏ ਸੀਗੇ,
ਜਿਹੜੇ ਸਪੀਕਰ ਵਗੈਰਾ ਉਹ ਕਿਹੜੇ ਤੁਸੀਂ ਵਰਤਦੇ ਪਏ?
ਹੈਂਡਮੇਡ ਵੀ ਹੈਗੇ ਆ ਜੀ, ਕੰਪਨੀਆਂ ਦੇ ਵੀ ਹੈਗੇ ਆ।
ਆਪਣੇ ਖੁਦ ਦੇ ਤਿਆਰ ਕੀਤੇ ਹੋਏ?
ਹਾਂ, ਦੋਨੋਂ ਚੀਜ਼ਾਂ ਹੀ ਆਪਣੇ ਕੋਲ ਆ, ਆਪਣੇ ਹੈਂਡਮੇਡ ਆ ਜੀ, ਇਹ ਸਬ ਵੂਫਰ ਹੈਂਡਮੇਡ ਆ।
ਅੱਛਾ, ਇਹ ਟੋਟਲ ਤੁਸੀਂ ਆਪ ਇਹਨੂੰ ਜਿਵੇਂ ਇਹਦੇ ਡਿਜ਼ਾਈਨਿੰਗ ਆਪ ਸਾਰਾ ਕੁਝ ਆਪ ਕਰਦੇ ਹੋ?
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਬਾਕੀ ਕੰਪਨੀ ਜਿਵੇਂ ਪੋਇਨਰ ਆ, ਸੋਨੀ ਆ, ਜਿਹੜਾ ਅਕੋਰਡਿੰਗ ਕਿੱਕਰ ਆ, ਹਾਂ ਚੁਆਇਸ ਆ, ਉਸ ਹਿਸਾਬ ਤੇ ਲਾ ਦਈਦੇ ਆ।
ਜਿਵੇਂ ਮੰਨ ਲਓ ਕਈ ਵਾਰੀ ਕਸਟਮਰ ਦੀ ਚੁਆਇਸ ਹੁੰਦੀ ਵੀ ਅਸੀਂ ਆਹ ਚੀਜ਼ ਲਾਉਣੀ। ਇਹ ਭਾਜੀ ਇਹਨਾਂ ਕੋਲ ਆਏ ਨੇ ਵੀਰ ਜੀ, ਇਹਨਾਂ ਨੇ ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਰਣਜੀਤ ਸਿੰਘ ਜੀ।
ਤੇ ਤੁਸੀਂ ਇੱਥੋਂ ਇਹਨਾਂ ਕੋਲ ਕਦੋਂ ਪਹਿਲਾਂ ਆਏ ਸੀਗੇ?
ਅਸੀਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਲਵਾਇਆ ਸਿਸਟਮ ਜੀ, ਤੇ ਸਿਸਟਮ ਬਹੁਤ ਹੀ ਜ਼ਿਆਦਾ ਵਧੀਆ ਚੱਲਿਆ, ਅੱਜ ਤੱਕ ਚੱਲ ਰਿਹਾ ਸੀਗਾ।
ਠੀਕ ਹੈ। ਅਜੇ ਤੱਕ ਚੱਲੀ ਗਿਆ ਸੀ, ਹੁਣ ਕਿਵੇਂ ਕਿਵੇਂ ਦੁਬਾਰਾ ਆਏ ਹੋ?
ਇਹ ਨਾ ਪੇਟੀਆਂ ਹੁਣ ਥੋੜ੍ਹਾ ਡਿਜ਼ਾਈਨ ਚੇਂਜ ਹੋ ਗਿਆ। ਪਹਿਲਾਂ ਪੇਟੀਆਂ ਛਤਰੀ ਤੋਂ ਹੁੱਡ ਤੋਂ ਬਾਹਰ ਲੱਗਦੀਆਂ ਸੀਗੀਆਂ, ਉਹਦੇ 'ਚ ਇੱਕ ਤਾਂ ਮੀਂਹ 'ਚ ਭਿੱਜਦੀਆਂ ਸੀ, ਇੱਕ ਨੂੰ ਵੇਖਣ ਦੇ ਵਿੱਚ ਬੜੀ ਦਿੱਕਤ ਆਉਂਦੀ ਸੀ ਪਿੱਛੇ ਜਦੋਂ ਇੰਪਲੀਮੈਂਟ ਕੋਈ ਪਾਉਣਾ ਜਾਂ ਟਰਾਲੀ ਤੇ ਲਾਉਣੀ, ਥੱਲੇ ਨੀਵੇਂ ਹੋ ਵੇਖਣਾ ਪੈਂਦਾ ਸੀ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਹੁਣ ਜਿਹੜੀਆਂ ਆਈਆਂ ਤੁਸੀਂ ਦੇਖੀਆਂ ਹੋਣਗੀਆਂ, ਉਹ ਉੱਪਰ ਆਉਂਦੀਆਂ ਛਤਰੀਆਂ ਦੇ ਵਿੱਚ, ਰਿਵਿਊ ਸਾਰੀ ਪੂਰੀ ਕਲੀਅਰ ਦਿਸਦਾ ਪਿੱਛੋਂ।
ਠੀਕ ਹੈ। ਹਾਂਜੀ ਹਾਂਜੀ। ਹਾਂਜੀ।
ਉਸੇ ਟੈਕਨੀਕ ਦੇ ਕਰਕੇ ਥੋੜ੍ਹਾ ਇਹਨੂੰ ਚੇਂਜ ਕਰਾਇਆ। ਪੇਟੀ ਉਹੀ ਆ, ਉਹਨੂੰ ਕਟਿੰਗ ਕਰਕੇ ਸੈੱਟ ਕਰਵਾ ਕੇ ਦੁਬਾਰਾ ਉਸੇ ਨੂੰ ਹੀ ਪਲੇਅਰ ਉਹੀ ਲਾ ਰਹੇ ਆ ਜੋ ਆਪਣਾ ਪਹਿਲਾਂ ਲੱਗਾ ਸੀ।
ਮਤਲਬ ਤੁਹਾਨੂੰ sound ਵੱਲੋਂ ਕੋਈ ਦਿੱਕਤ ਨਹੀਂ, ਬਸ ਡਿਜ਼ਾਈਨ ਕਰਕੇ ਤੁਸੀਂ ਆਏ ਵੀ।
ਸੋ ਹਾਂ, ਪੇਟੀ ਕਰਕੇ ਸਿਰਫ ਚੇਂਜ ਕਰਨਾ ਪਿਆ ਸਾਨੂੰ, ਤੇ ਪਲੇਅਰ ਅਸੀਂ ਪੁਰਾਣਾ ਹੀ ਲਾ ਰਹੇ ਹਾਂ, ਤੇ ਫਿਰ ਉਹੀ ਪਹਿਲਾਂ ਵਾਲਾ ਹੀ ਅਠਾਰਾਂ ਵਾਲੇ ਚੱਲ ਰਿਹਾ, ਕਿਉਂਕਿ ਇਹਨਾਂ ਨੇ ਟੈਕਨੀਕ ਉਹ ਲਾਈ ਸੀ ਜਿਹੜੀ ਅੱਜ ਚੱਲ ਰਹੀ, ਅਠਾਰਾਂ 'ਚ ਉਹ ਲਾਈ ਸੀਗੀ।
ਅੱਛਾ, ਵੀ sound ਤੁਹਾਡਾ ਅਜੇ ਤੱਕ। ਅੱਛਾ, ਪਲੇਅਰ ਉਹੀ ਲਾ ਰਹੇ। ਅੱਛਾ ਜੀ। ਠੀਕ ਹੈ।
ਐਡਵਾਂਸ ਜ਼ਰੂਰ ਆ ਗਈਆਂ, ਪਰ ਉਹ ਅਜੇ ਵੀ ਕੰਮ ਕਰ ਰਿਹਾ ਇਹਨਾਂ ਸਿਸਟਮ ਦੇ ਉੱਤੇ ਸਾਰਾ ਵਧੀਆ।
ਹੂੰ। ਤੁਹਾਡਾ ਪਿੰਡ ਕਿੰਨੀ ਕੁ ਦੂਰ ਹੈਗਾ?
ਸਾਡਾ ਇੱਥੋਂ ਪੈਂਤੀ ਚਾਲੀ ਕਿਲੋਮੀਟਰ ਪਿੰਡ ਆ ਜੀ।
ਪੈਂਤੀ ਚਾਲੀ ਕਿਲੋਮੀਟਰ। ਤੁਸੀਂ ਸੰਤੁਸ਼ਟ ਜੇ ਪੂਰਾ ਕੰਮ ਤੋਂ ਬਾਈ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਧਮਕ ਥੋੜੀ ਜਿਵੇਂ ਹੁਣ ਅੱਜ ਕੱਲ੍ਹ ਨਵੀਂ ਪਨੀਰੀ ਹੈਗੀ ਆ, ਉਹਨੂੰ ਧਮਕ ਥੋੜੀ ਵੱਧ ਚਾਹੀਦੀ ਹੈ, ਹੋਰ ਭਾਲਦਾ ਬਲਾਡਾ।
ਬੰਦ।
ਹਾਂਜੀ
ਤੇ ਹੁਣ ਜਿਵੇਂ ਉਮਰ ਦਾ ਫੇਰਾ ਚਾਲੀਆਂ ਤੋਂ ਬਾਅਦ ਫਿਰ ਜਾਂਦਾ,
ਸਹੀ ਗੱਲ ਜੀ। ਹਾਂ, ਉਹ ਫਿਰ ਜਾਂਦਾ,
ਹਾਂਜੀ,
ਉਦੋਂ ਆ ਕੇ ਫਿਰ ਬੰਦੇ ਨੂੰ ਲੱਗਦਾ ਯਾਰ ਵੀ ਮੈਂ ਇਹਨਾਂ ਚੀਜ਼ਾਂ ਤੇ
ਫਿਰ ਧਾਰਮਿਕ ਬਿਰਤੀ ਜਿਹੀ ਹੋ ਜਾਂਦੀ ਥੋੜੀ ਜਿਹੀ, ਇਹ ਫਰਕ ਪੈ ਜਾਂਦਾ।
ਬਿਲਕੁਲ ਬਿਲਕੁਲ।
ਚੀਜ਼ ਲੱਗੀ ਵੀ ਉਨੀ ਕੁ ਲੱਗੇ।
ਸਹੀ ਗੱਲ ਹੈ।
ਬਾਕੀ ਸਿਸਟਮ ਇਹ ਹਜੇ ਵੀ ਪੂਰਾ ਰਹਿਣਾ ਜੀ, ਛੋਟਾ ਨਹੀਂ ਹੋਣਾ, ਇਹ
ਠੀਕ।
ਹਾਂ।
ਸਿਸਟਮ ਹਜੇ ਵੀ ਪੂਰਾ ਵੱਡਾ ਹੀ ਰਹਿਣਾ।
ਬਾਈ ਜੀ ਹੁਣੀ ਨਾ ਪਹਿਲਾਂ ਇੱਥੇ ਕੰਮ ਕਰਦੇ ਸੀ, ਪੁਰਾਣੀ ਜਿਹੜੀ ਸ਼ਾਪ ਸੀਗੀ। ਹੁਣ ਇਹਨਾਂ ਨੇ ਗਡਾਊਨ ਬਣਾ ਲਿਆ ਜਿੱਥੇ ਜਿੰਨਾ ਵੀ ਆਪਣਾ ਸਿਸਟਮ ਹੈ ਉਹ ਤਿਆਰ ਕਰਕੇ ਉਸ ਤੋਂ ਬਾਅਦ 'ਚ ਉਹ ਸ਼ਾਪ ਤੇ ਲੈ ਕੇ ਜਾਂਦੇ ਆ। ਤੇ ਨਾਲੇ ਗੱਲਬਾਤ ਕਰਾਉਣੇ ਆ ਤੇ ਤੁਹਾਨੂੰ ਦਿਖਾਉਣੇ ਆ ਸਾਰਾ ਮਟੀਰੀਅਲ ਜਿਹੜਾ ਇਹਨਾਂ ਨੇ ਇੱਥੇ ਤਿਆਰ ਕੀਤਾ ਹੁੰਦਾ, ਕੱਚਾ ਇੱਕ ਵਾਰੀ ਬਣਾ ਲੈਂਦੇ ਨੇ। ਤੇ ਕਿਹੜਾ ਕਿਹੜਾ ਮਟੀਰੀਅਲ ਤੁਸੀਂ ਰੱਖਿਆ ਆ?
ਇੱਥੇ ਵੀਰੇ ਜੀ ਇਹ ਆ ਕੁਛ ਮੰਨ ਲਓ ਰਿਪੇਅਰ ਨੂੰ ਆਏ ਵੇ ਸੈੱਟ ਆ, ਅਦਰ ਪਾਰਟੀਆਂ ਵੀ ਆਪਣੇ ਕੋਲੇ ਰਿਪੇਅਰ ਕਿਸੇ ਕਿਸਮ ਦੀ ਕਿਸੇ ਵੀ ਸੈੱਟ ਦੀ ਹੋਵੇ ਆਪਾਂ ਕਰਦੇ ਆ।
ਠੀਕ ਹੈ। ਅੱਛਾ, ਕਰਦੇ ਹੋ।
ਕੁਛ ਰਿਪੇਅਰ ਨੂੰ ਅਦਰ ਪਾਰਟੀ ਆਏ ਆ, ਕੁਛ ਆਪਣੇ ਆਏ ਵੇ ਆ, ਕੁਛ ਆਪਾਂ ਜਿਵੇਂ ਜਿਵੇਂ ਆਪਣੇ ਕੋਲੇ ਮੰਨ ਲਓ ਇਹਨਾਂ ਤਰ੍ਹਾਂ ਦੇ ਵਿੱਚ ਟਾਈਮ ਹੁੰਦਾ ਤਿਆਰ ਕਰਕੇ ਸਟਾਕ ਜਿੰਨਾ ਕੁ ਹੁੰਦਾ ਉਨਾ ਕੁ ਕਰ ਲਈਦਾ।
ਠੀਕ ਹੈ।
ਵੈਸੇ ਤਾਂ ਕਿਰਪਾ ਪਰਮਾਤਮਾ ਦੀ ਸਟਾਕ ਜੁੜਦਾ ਹੀ ਨਹੀਂਗਾ।
ਠੀਕ ਹੈ।
ਤੇ ਹੁਣ ਥੋੜ੍ਹਾ ਸੀਜ਼ਨ 'ਚ ਜਿਵੇਂ ਆਹ ਕਿੱਟਾਂ ਵਗੈਰਾ ਹੈਗੀਆਂ, ਇਹ ਤਿਆਰ ਹੋ ਕੇ ਇੱਧਰ ਆ ਗਈਆਂ। ਹੁਣ ਜਿਵੇਂ ਜਿਵੇਂ ਮੁੰਡੇ ਉੱਥੇ ਕੰਮ ਕਰਨਗੇ ਉਵੇਂ ਉਵੇਂ ਆਹ ਜਿਹੜੀ ਤੁਹਾਨੂੰ ਪੀ ਸੀ ਬੀ ਦਿਖਾਇਆ ਸੀਗਾ
ਆਹ ਜਿਹੜਾ ਤੁਹਾਨੂੰ ਪਹਿਲਾਂ ਆਪਾਂ ਇੱਕ ਪ੍ਰਿੰਟ ਦਿਖਾਇਆ ਸੀ ਨਾ, ਉਹਦੇ ਉੱਪਰ ਸਾਰੇ ਇਹਨਾਂ ਨੇ ਬਾਈ ਜੀ ਉਹਨਾਂ ਨੇ ਖੁਦ ਆਪਣੇ ਹਿਸਾਬ ਨਾਲ ਜਿਹੜੇ ਜਿਹੜੇ ਕੰਪੋਨੈਂਟ ਦਾ ਜਿਹੜਾ ਜਿਹੜਾ ਕੰਮ ਹੈ ਟੋਟਲੀ ਇਹਨਾਂ ਨੇ ਆਪ ਖੁਦ ਤਿਆਰ ਕਰਕੇ ਲਗਾਇਆ ਹੈ।
ਪਹਿਲਾਂ ਇੱਥੇ ਆਪਣੇ ਪਹਿਲਾਂ ਇੱਥੇ ਸੀ ਸੈਟਅਪ, ਉੱਧਰ ਪੰਜ ਕੁ ਮਹੀਨੇ ਹੋਏ ਗਿਆ ਨੂੰ।
ਅੱਛਾ ਜੀ।
ਪਹਿਲਾਂ ਇਹ ਵਰਕਸ਼ਾਪ ਆਪਣੀ ਇੱਥੇ ਹੀ ਸੀ, ਸਾਰਾ ਕੰਮ ਇੱਥੇ ਹੀ ਕਰਦੇ।
ਠੀਕ ਠੀਕ ਠੀਕ।
ਹੁਣ ਇੱਥੇ ਸਟਾਕ ਹੋ ਜਾਂਦਾ ਜਿੰਨਾ ਕੁ ਮੰਨ ਲਓ ਇੱਧਰ ਗਲੀ ਦੇ ਰਸਤਾ ਹੈਗਾ ਇੱਧਰ ਕੱਢ ਲਈਦਾ।
ਠੀਕ।
ਫਿਰ ਇਹ ਆਪਣੇ ਕੋਲ ਇੱਧਰ ਐਂਪਲੀਫਾਇਰ ਤਿਆਰ ਹੈਗੇ ਆ, ਪੇਟੀਆਂ ਤਿਆਰ ਹੈਗੀਆਂ।
ਠੀਕ ਹੈ ਜੀ। ਅੱਛਾ, ਇਹ ਐਂਪਲੀਫਾਇਰ ਹੈਗੇ ਆ।
ਹਾਂਜੀ, ਕਰਦੇ ਸੀ ਅਲਮੂਨੀਅਮ ਦੀ, ਉਹ ਅਲਮੂਨੀਅਮ ਲੱਗੀ ਹੋਈ ਆ।
ਠੀਕ ਹੈ।
ਆਪਣਾ ਕੋਈ ਵੀ ਪੀਸ ਦੇਸੀ ਅਲਮੂਨੀਅਮ 'ਚ ਨਹੀਂ ਮਿਲੂਗਾ ਜੀ।
ਥੱਲੇ ਬੇਸ। ਠੀਕ ਹੈ।
ਹੁਣ ਜਿਵੇਂ ਤੁਹਾਨੂੰ ਇੱਥੇ ਰਿਪੇਅਰ ਵਾਲੇ ਅਦਰ ਪਾਰਟੀ ਦਿਖਾਵਾਂ ਜਿਹੜੇ ਪਏ ਆ, ਉਹ ਨੱਬੇ ਪਰਸੈਂਟ ਉਹੀ ਮਿਲਣਗੇ।
ਹਾਂਜੀ। ਇਹਦਾ weight ਵੀ ਕਾਫੀ ਹੈਗਾ।
ਹਾਂ, ਇਹ ਪੰਦਰਾਂ ਇੰਚੀ ਦੋ ਸਬਵੂਫਰ ਤੇ ਸੱਤ ਸਪੀਕਰ ਨੂੰ ਲੱਗਦਾ। ਇਹ
ਤੇ ਇਹਨਾਂ ਦੀ ਮਤਲਬ ਇਹ ਬੇਸ ਦੀ ਕਿੰਨੇ ਕੁ ਤੋਂ ਹੈਗੀ ਆ ਐਂਪਲੀਫਾਇਰ ਦੀ ਸਟਾਰਟਿੰਗ ਆਈਡੀਆ ਕੋਈ ਰੇਟ?
ਸਾਢੇ ਕੁ ਸੋਲਾਂ ਹਜ਼ਾਰ ਤੋਂ ਆਪਾਂ ਬਾਰਾਂ ਇੰਚੀ ਸੈੱਟ ਸਟਾਰਟ ਕਰਦੇ ਹਾਂ ਜੀ।
ਸਾਡੇ
ਸੋਲਾਂ ਹਜ਼ਾਰ, ਸੋਲਾਂ ਹਜ਼ਾਰ ਪੰਜ ਸੌ ਤੋਂ ਪੂਰਾ ਸੈੱਟ, ਪੇਟੀ, ਸਪੀਕਰ ਸਭ ਕੁਝ ਰੈਡੀ।
ਠੀਕ ਹੈ। ਉਸ ਤੋਂ ਉੱਪਰ ਕਿੱਥੋਂ ਤੱਕ ਕਿੰਨੇ ਕੁ ਆਮ ਤੁਹਾਡੇ ਜਿਹੜੇ ਵੇਖ
ਮੰਨ ਲਓ ਵੈਸੇ ਲਾਉਣ ਨੂੰ ਤਾਂ ਜਿੱਥੇ ਮਰਜ਼ੀ ਲੈ ਚੱਲੀਏ ਜੀ, ਕਿਉਂ ਇਹਦੇ 'ਚ ਮੈਂ ਪੌਣੇ ਕੁ ਦੋ ਲੱਖ ਤੱਕ ਦਾ ਸਿਸਟਮ ਫਿੱਟ ਕੀਤਾ ਵਾ।
ਹੁਣ ਤੱਕ ਤੁਸੀਂ ਕਿੰਨੇ ਕੁ ਤੱਕ ਲਾਇਆ ਹੈ? ਟਰੈਕਟਰ ਦੇ ਉੱਪਰ ਲਗਾਇਆ ਹੈ।
ਹਾਂ, ਪਰ ਆਪਾਂ ਨੂੰ ਇਹ ਹੈ ਜਿਹੜਾ ਸਾਢੇ ਸੋਲਾਂ ਵਾਲਾ ਆਉਂਦਾ ਉੱਤੇ ਆਪਾਂ ਬਾਗੋ ਬਾਗ ਆ, ਵੀ ਕਿਉਂ ਨਾ ਤਾਂ ਮਾਂ ਪਿਓ ਨੂੰ ਤੰਗ ਕਰਦਾ ਉਹ ਵੀ ਉਹਨੇ ਵਾਲਾ ਹੈਗਾ।
ਠੀਕ ਹੈ। ਹਾਂਜੀ ਹਾਂਜੀ, ਬਿਲਕੁਲ ਇਹ ਵੀ ਹੈਗਾ ਨਾ, ਜੇ ਆਪਾਂ ਕਿਸੇ ਵੱਲ ਵੇਖ ਕੇ ਜੇ ਆਪਾਂ ਜ਼ਿਆਦਾ ਵੀ।
ਕਿਉਂ ਹੁਣ ਜਿਹੜੇ ਬਾਹਰ ਗਏ ਨਾ ਬੰਦੇ ਬਹੁਤ ਵਧੀਆ ਕਮਾਈ ਕਰਦੇ ਆ, ਉਹਨਾਂ ਦੇ ਸਹਿਯੋਗ ਨਾਲ ਹੀ ਸਾਡਾ ਕੰਮ ਚੱਲਦਾ, ਵੀ ਬਾਹਰਲੇ ਪੈਸੇ ਨਹੀਂ, ਆਪਣੇ ਪੈਸੇ ਨਾਲ ਨਹੀਂ ਇਹ ਚੀਜ਼ਾਂ ਪੂਰੀਆਂ ਸ਼ੌਂਕ ਪੂਰੀਆਂ ਹੁੰਦੀਆਂ।
ਬਿਲਕੁਲ ਜੀ ਬਿਲਕੁਲ। ਐਵਰੇਜ ਮਤਲਬ ਕਿਹੜਾ ਸੋਲਾਂ ਹਜ਼ਾਰ ਵਾਲਾ ਜ਼ਿਆਦਾ ਕਿ ਅਠਾਰਾਂ ਹਜ਼ਾਰ ਵੀਹ ਵਾਲਾ ਜ਼ਿਆਦਾ?
ਨਹੀਂ, ਤੀਹ ਕੁ ਹਜ਼ਾਰ ਤੱਕ, ਪੱਚੀ ਤੋਂ ਤੀਹ ਹਜ਼ਾਰ 'ਚ ਜ਼ਿਆਦਾ ਸਿਸਟਮ ਲੱਗਦੇ ਆ।
ਪੱਚੀ ਤੀਹ ਹਜ਼ਾਰ ਵਾਲਾ ਜਿਹੜਾ ਉਹ ਵਧੀਆ ਜ਼ਿਆਦਾ ਵਿਕ ਰਿਹਾ ਹੈਗਾ।
ਹਾਂਜੀ ਹਾਂ, ਜ਼ਿਆਦਾ ਵਧੀਆ ਲੱਗਦੇ ਹੈ। ਸਿਸਟਮ ਸਾਢੇ ਸੋਲਾਂ ਵਾਲਾ ਵੀ ਪੂਰਾ ਵਧੀਆ, ਉਹਦੀ ਵੀ ਕੋਈ ਕੰਪਲੇਂਟ ਨਹੀਂ ਗੀ ਕਿਸੇ ਗੱਲ ਦੀ।
ਠੀਕ ਹੈ। ਤੇ ਇਹ ਸਾਰਾ ਕੰਪਲੀਟ ਫਿਟਿੰਗ ਫੁਟਿੰਗ ਕਰਕੇ ਸਾਢੇ ਕੁ ਸੋਲਾਂ ਹਜ਼ਾਰ ਤੋਂ ਸਟਾਰਟ।
ਫਿਟਿੰਗ ਦਾ ਥੋੜ੍ਹਾ ਜਿਹਾ ਅਲ- ਅਲੱਗ ਹੁੰਦਾ, ਕਿਉਂ ਵੈਲਡਿੰਗ ਵਾਲੇ ਦਾ ਕੰਮ ਨਾ ਉਹ ਕਈ ਵਾਰੀ ਟਰੈਕਟਰ 'ਤੇ ਕਿਸੇ 'ਤੇ ਵੱਧ ਲੱਗਦਾ, ਕਿਸੇ 'ਤੇ ਘੱਟ ਲੱਗਦਾ ਹੈ, ਵੀ ਉਹਦਾ ਥੋੜ੍ਹਾ ਜਿਹਾ ਫਰਕ ਰਹਿੰਦਾ ਏ।
ਠੀਕ ਠੀਕ ਹੈ।
ਅਤੇ ਬਾਕੀ ਸਾਰਾ ਮੰਨ ਲਓ ਸਾਢੇ ਸੋਲਾਂ ਦੇ ਵਿੱਚ ਆਪਾਂ ਪੇਟੀ, ਐਂਪਲੀਫਾਇਰ, ਐਂਪਲੀਫਾਇਰ ਦਾ ਟੂਲ ਉਹ ਕੰਪਲੀਟ ਦਿੰਦੇ ਹਾਂ।
ਠੀਕ ਹੈ। ਤੇ ਇਹਦੀ ਕੋਈ ਗਾਰੰਟੀ ਗਰੰਟੀ ਵੀ ਤੁਸੀਂ ਦਿੰਦੇ ਹੋ?
ਗਰੰਟੀ ਵੀਰੇ ਜੀ ਆਪਾਂ ਦਿੰਦੇ ਛੇ ਮਹੀਨਿਆਂ ਦੀ।
ਛੇ ਮਹੀਨੇ ਸਾਰੇ ਸਿਸਟਮ ਦੀ ਗਾਰੰਟੀ ਹੋਵੇ।
ਹਾਂ, ਸਾਰੇ ਸਿਸਟਮ ਦੇ ਵਿੱਚ ਕਈ ਚੀਜ਼ਾਂ ਜਿਹੜੇ ਪਾਰਟ ਆ ਜਾਂਦੇ ਆ ਉਹ ਵਾਰੰਟੀ 'ਚ ਆ ਜਾਂਦੇ ਆ।
ਠੀਕ ਹੈ।
ਮੰਨ ਲਓ ਜਿਵੇਂ ਐਂਪਲੀਫਾਇਰ 'ਚ ਕੋਈ ਦਿੱਕਤ ਹੈਗੀ ਆ ਅਤੇ ਉਹ ਰਿਪੇਅਰ ਹੋ ਜਾਂਦਾ, ਅਤੇ ਜਿਹੜਾ ਹੈਗਾ ਆਪਣੇ ਸਬਵੂਫਰ ਆ, ਸਪੀਕਰ ਆ, ਉਹ ਆਪਾਂ ਚੇਂਜ ਕਰਕੇ ਦਿੰਦੇ ਆ।
ਹੂੰ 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 ਉਹ ਠੀਕ ਹੈ। ਠੀਕ ਹੈ ਜੀ।
ਐਂਪਲੀਫਾਇਰ ਵੀ ਹਾਂ, ਵੈਸੇ ਤਾਂ ਹਾਲ ਦੀ ਘੜੀ ਜਦੋਂ ਦੇ ਕੰਮ ਕਰਦੇ ਆ ਇੱਕ ਮੈਨੂੰ ਚੇਂਜ ਕਰਨਾ ਪਿਆ ਜੀ, ਅਤੇ ਵੈਸੇ ਨਹੀਂ ਲੋੜ ਪੈਂਦੀ।
ਠੀਕ ਹੈ।
ਜਿਵੇਂ ਐਰਕੀ ਸੀਗਾ, ਕੋਈ ਬੰਦਾ ਕੋਟੇ ਗਿਆ ਸੀ ਤੂੜੀ ਵਾਲੀ ਮਸ਼ੀਨ ਲੈ ਕੇ ਅਤੇ ਉੱਥੇ ਕੋਈ ਦਿੱਕਤ ਆ ਗਈ, ਅਤੇ ਉਹਨਾਂ ਨੇ ਮੈਨੂੰ ਫੋਨ ਕੀਤਾ, ਆਂਦਾ ਬਾਈ ਐਂ ਕਰਕੇ ਆ ਸਿਸਟਮ ਦੇ ਵਿੱਚ ਦਿੱਕਤ ਆ।
ਠੀਕ ਹੈ।
ਮੈਂ ਕਿਹਾ ਕੋਈ ਗੱਲ ਨਹੀਂ ਵੀਰੇ, ਜੇ ਕੋਈ ਦਿੱਕਤ ਆਈ ਆ ਤਾਂ ਆਪਾਂ ਸਿਸਟਮ ਹੋਰ ਭੇਜ ਦਿੰਦੇ ਹਾਂ।
ਠੀਕ ਹੈ।
ਅਤੇ ਉਹ ਭੇਜਿਆ ਅਤੇ ਉਹ ਬਾਈ ਮੈਨੂੰ ਆਂਦਾ ਪੁਰਾਣੇ ਦਾ, ਮੈਂ ਕਿਹਾ ਉਹ ਕੋਲੇ ਰੱਖ ਲੈ, ਜਿੱਦੇ ਆਇਆ ਲੈ ਆਈ।
ਹੂੰ ਹੂੰ।
ਅਤੇ ਜਦੋਂ ਉਹ ਇੱਥੇ ਲੈ ਕੇ ਆਇਆ ਤਾਂ ਉਹ ਕਿਤੇ ਪਾਣੀ ਪੈ ਗਿਆ ਅਤੇ ਪਾਣੀ ਨਾਲ ਫਿਊਜ਼ ਦੇ ਉੱਤੇ ਕਾਰਬਨ ਬਣਿਆ ਵਾ, ਅਤੇ ਉਹ ਜਦੋਂ ਫਿਊਜ਼ ਕੱਢ ਕੇ ਲਾਇਆ ਤਾਂ ਉਹ ਬਿਲਕੁਲ ਚੱਲ ਪਿਆ।
ਅੱਛਾ ਅੱਛਾ। ਓਕੇ ਹੋ ਗਿਆ।
ਅਤੇ ਉਹ ਫਿਰ ਮੈਨੂੰ ਆਂਦਾ ਵੀ ਹੁਣ ਤਾਂ ਦੋਵੇਂ ਪੁਰਾਣੇ ਹੋ ਗਏ, ਤੂੰ ਦੱਸ ਕਿਹੜਾ ਰੱਖਣਾ।
ਅੱਛਾ।
ਮੈਂ ਜਿਹੜਾ ਮਰਜ਼ੀ ਦੇ ਦਿਓ, ਵੀ ਐਂ ਕਰਕੇ ਵੈਸੇ ਲੋੜ ਨਹੀਂ ਪੈਂਦੀ ਜੀ।
ਚਲੋ, ਮੰਨ ਲਓ ਵੀ ਕੋਈ ਕਸਟਮਰ ਨੂੰ ਕੋਈ ਦਿੱਕਤ ਨਹੀਂ ਤੁਸੀਂ ਆਉਣ ਦਿੰਦੇ।
ਵੈਸੇ ਤਾਂ ਇਹ ਆ ਵੀ ਇੱਕ ਅੱਧਾ ਹੋ ਸਕਦਾ ਕਸਟਮਰ, ਮੰਨ ਲਓ ਹਜ਼ਾਰਾਂ ਦੇ ਵਿੱਚ ਹੈਗੇ ਆ, ਕੋਈ ਇੱਕ ਅੱਧਾ ਸੰਤੁਸ਼ਟ ਨਾ ਹੋਵੇ ਤਾਂ ਵੱਖਰੀ ਗੱਲ ਆ।
ਨਹੀਂ, ਪਤਾ ਕਿ ਹੁਣ ਮੈਂ ਤੁਹਾਡਾ ਦੇਖਿਆ ਸਿਸਟਮ, ਮੈਨੂੰ ਬਹੁਤ ਵਧੀਆ ਲੱਗਿਆ। ਅੱਜ ਕੱਲ੍ਹ ਜਿਵੇਂ ਸੋਸ਼ਲ ਮੀਡੀਆ 'ਤੇ ਵੀ ਤੁਸੀਂ ਦੇਖੋਗੇ, ਕੰਪੀਟੀਸ਼ਨ ਦੇ ਹਿਸਾਬ ਦੇ ਨਾਲ ਕਸਟਮਰ ਨੂੰ ਆਪਦੇ ਵੱਲ ਖਿੱਚਣ ਦੀ ਕੋਸ਼ਿਸ਼ ਕਰਦੇ ਆ, ਬਈ ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਸਾਡਾ ਸਮਾਨ ਬਹੁਤ ਵਧੀਆ।
ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਕਸਟਮਰ ਆਉਂਦਾ ਤੇ ਉਹਦੀ ਸੁਣਵਾਈ ਨਹੀਂ ਹੁੰਦੀ, ਫਿਰ ਉਸ ਚੀਜ਼ ਦੀ ਵੀ ਬੜੀ ਦਿੱਕਤ ਹੁੰਦੀ।
ਹੁਣ ਤੁਸੀਂ ਆਪਾਂ ਦੁਕਾਨ ਤੇ ਮਿਲ ਕੇ ਆਏ ਜੀ, ਜਿਹੜਾ ਅੱਜ ਉਹ ਵੀਰ ਹੋਣੀ ਦੋ ਹਜ਼ਾਰ ਅਠਾਰਾਂ ਦੇ ਆਏ ਵੇ ਆ।
ਹਾਂਜੀ ਹਾਂਜੀ ਹਾਂਜੀ
ਮੰਨ ਲਓ ਪੰਜ ਛੇ ਸੱਤ ਜਿਹੜੇ ਸਬਵੂਫਰ ਸਿਸਟਮ ਆ ਨਾ, ਇਹ ਮੰਨ ਲਓ ਜਿਹਦਾ ਦੋ ਹਜ਼ਾਰ ਅਠਾਰਾਂ ਦਾ ਲਾਇਆ ਅੱਜ ਚੱਲਦਾ ਪਿਆ।
ਹਾਂਜੀ ਹਾਂ
ਮੈਂ ਇਹ ਕਹਿਣਾ ਮੇਰੇ ਜੇ ਮੇਰਾ ਇਹ ਨਾ ਵੀ ਮੇਰੇ ਕੋਲੇ ਆਓ, ਜੇ ਕਿਸੇ ਤੋਂ ਤੁਸੀਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਲਵਾਇਆ ਵਾ ਨਾ ਤੇ ਉਹ ਤੁਹਾਡਾ ਸਹੀ ਚੱਲਦਾ ਪਿਆ ਤੇ ਅੱਜ ਵੀ ਬਾਈ ਉਹਦੇ ਕੋਲ ਜਾਓ।
ਹੂੰ ਕਿਉਂ ਮੰਨ ਲਓ ਜੇ ਆਪਣੀ ਕੋਈ ਵੀਡੀਓ ਵੇਖ ਕੇ ਆਉਂਦਾ ਤੇ ਪਰ ਇਦਾਂ ਦਾ ਮੈਨੂੰ ਕਦੀ ਵੀ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ ਵੀ ਕੋਈ ਮੇਰਾ।
ਹਾਂ ਨਾ ਹਾਂ, ਗਰੰਟੀ ਮੰਨ ਲਓ ਤੁਸੀਂ ਮੇਰੀ ਗਰੰਟੀ ਚੱਕ ਲਓਗੇ, ਬੇਫਿਕਰ ਹੋ ਕੇ ਚੱਕ ਲਓਗੇ।
ਠੀਕ ਹੈ।
ਮੰਨ ਲਓ ਤੁਹਾਨੂੰ ਜਿੰਨਾ ਚਿਰ ਆਪਾਂ ਨੂੰ ਦੋ ਢਾਈ ਘੰਟੇ ਹੋਏ ਆਇਆਂ ਨੂੰ ਹਨਾ, ਤੇ ਦੋ ਢਾਈ ਘੰਟਿਆਂ ਦੇ ਵਿੱਚ ਤੁਸੀਂ ਦੇਖ ਸਕਦੇ ਆ ਵੀ ਕਿਸ ਹਿਸਾਬ ਦਾ ਮਾਹੌਲ ਆ ਆਪਣੇ ਕੋਲੇ।
ਹਾਂਜੀ ਹਾਂਜੀ ਦੇਖ ਸਕਦੇ। ਬਾਕੀ ਜਿਹੜੇ ਕਸਟਮਰ ਤੁਹਾਡੇ ਆਏ ਨੇ ਉਹ ਪੁਰਾਣੇ ਲੱਗੇ ਹੋਏ ਕਸਟਮਰ ਹੀ ਆਏ ਜਿਵੇਂ ਮਤਲਬ।
ਹਾਂ, ਦੂਸਰਾ ਸੀ ਉਹ ਵੀਰ ਦੋ ਹਜ਼ਾਰ ਅਠਾਰਾਂ ਦਾ ਹੀ ਉਹਦਾ ਲੱਗਿਆ ਸੀ, ਉਹਨੇ ਟਰੈਕਟਰ ਬਦਲਤਾ।
ਹਾਂ, ਕੋਈ ਕੋਈ ਲੈ ਆਉਂਦਾ ਗਾਂਹ ਕਿਸੇ ਨਾਲ ਜੋੜ ਦਿੰਦਾ ਤੇ ਇਦਾਂ ਹੀ।
ਹਾਂਜੀ, ਇਹ ਕੰਮ ਹੀ ਇੱਥੋਂ ਚੱਲਿਆ ਜੀ ਆਪਣਾ ਸੋਸ਼ਲ ਮੀਡੀਆ ਦੇ ਨਾਲ ਨਾਲ।
ਹੁਣ ਇੱਧਰ ਵੀਰ ਜੀ ਆਪਣਾ ਗੋਦਾਮ ਦੇ ਵਿੱਚ ਤੁਸੀਂ ਕਿਹੜਾ ਮਟੀਰੀਅਲ ਰੱਖਿਆ ਹੈ?
ਇੱਥੇ ਮੰਨ ਲਓ ਜਿਵੇਂ ਆਪਣੀਆਂ ਖਾਲੀ ਪੇਟੀਆਂ, ਜ਼ਿਆਦਾਤਰ ਤਾਂ ਵੈਸੇ ਕੰਮ ਆਪਣਾ ਉੱਥੇ ਹੁੰਦਾ।
ਹਾਂਜੀ
ਇੱਥੇ ਨਾ ਹੁਣ ਜਿਵੇਂ ਉਧਰ ਸੈਟਅਪ ਲਈ ਆਣੇ, ਥੋੜ੍ਹਾ ਥੋੜ੍ਹਾ ਹਜੇ ਸੈਟਿੰਗ ਥੋੜ੍ਹੀ ਬਹੁਤੀ ਹੋਣ ਵਾਲੀ ਹੈ ਜੀ।
ਜੀ ਜੀ
ਜਿਹੜਾ ਮੰਨ ਲਓ ਕੱਚਾ ਮਾਲ ਹੈਗਾ ਉਹ ਆਪਾਂ ਇੱਥੇ ਜ਼ਿਆਦਾਤਰ ਰੱਖਦੇ ਹਾਂ।
ਇਹ ਵਾਲੇ ਇਹ ਸਪੀਕਰ ਨੇ ਜਿਹੜੇ ਤੁਸੀਂ ਆਪ ਕਹਿੰਦੇ
ਹਾਂਜੀ, ਇਹ ਸਬਵੂਫਰ ਆ ਜੀ ਜਿਹੜਾ ਹੈਂਡਮੇਡ ਆਪਣਾ ਹੱਥ ਦਾ ਤਿਆਰ ਹੋਇਆ ਵਾ।
ਇਹ ਕਿੰਨੇ ਇੰਚ ਦਾ?
ਇਹ ਬਾਰਾਂ ਇੰਚ ਦਾ ਜੀ,
ਅੱਛਾ ਅੱਛਾ।
ਬਾਰਾਂ ਇੰਚ ਦੇ ਵਿੱਚ ਹੈਗਾ, ਟਾਇਰ ਕੋਨ ਦੇ ਵਿੱਚ ਹੈਗਾ।
ਇਹ ਟੋਟਲ ਜਿਹੜਾ ਇਹਦਾ ਮਟੀਰੀਅਲ ਆਪ ਹੀ ਤਿਆਰ ਕੀਤਾ ਹੈ?
ਹਾਂਜੀ, ਮੰਨ ਲਓ ਪਰਦਾ ਅਲੱਗ ਹੁੰਦਾ, ਮੈਗਨੇਟ ਅਲੱਗ ਹੁੰਦਾ, ਚੈਸੀ ਅਲੱਗ ਹੁੰਦੀ ਆ।
ਠੀਕ ਹੈ। ਬਾਰਾਂ ਇੰਚ ਦੱਸਿਆ ਸੀ।
ਬਾਰਾਂ ਇੰਚ ਜੀ।
ਇਹ ਵੈਸੇ ਆਈਡੀਆ ਕੋਈ ਇਹਦਾ ਕੋਈ ਪ੍ਰਾਈਸ ਕੋਈ?
ਇਹ ਅਲੱਗ-ਅਲੱਗ ਹੈ ਜੀ। ਜਿਹੜਾ ਇਹ ਮਾਡਲ ਹੈਗਾ ਇਹ ਬੱਤੀ ਸੌ ਰੁਪਏ ਦਾ।
ਅੱਛਾ, ਬੱਤੀ ਸੌ ਰੁਪਏ ਦਾ।
ਹਾਂ, ਉਵੇਂ ਆਪਣੇ ਕੋਲੇ ਸਾਢੇ ਕੁ ਸੋਲਾਂ ਸੌ ਤੋਂ ਸਟਾਰਟ ਹੋ ਜਾਂਦੇ ਆ ਬਾਰਾਂ ਇੰਚੀ।
ਠੀਕ ਹੈ। ਕਾਫੀ ਹੈਵੀ ਵੀ ਬਣਿਆ, ਮਜ਼ਬੂਤ ਬਹੁਤ ਬਣਿਆ।
ਹਾਂ, ਇਹ ਪੂਰਾ ਜਾਣੀ ਕਿ ਜਿਹੜਾ ਆਪਾਂ ਮੰਨ ਲਓ ਤੇਈ ਹਜ਼ਾਰ ਰੁਪਏ ਦਾ ਸੈੱਟ ਦਿੰਦੇ ਆ।
ਇਹਦਾ weight ਵੀ ਮੈਨੂੰ ਲੱਗਦਾ ਪੰਜ ਕਿਲੋ ਦੇ ਕਰੀਬ ਦਾ ਹੋਊ, ਜ਼ਿਆਦਾ, ਸੱਤ ਸਾਢੇ ਸੱਤ ਕਿਲੋ।
ਹਾਂ, ਜ਼ਿਆਦਾ ਜੀ, ਸੱਤ ਸਾਢੇ ਸੱਤ ਕਿਲੋ।
ਆਹ ਦੇਖੋ ਮਟੀਰੀਅਲ ਕਿੰਨਾ ਹੈਵੀ ਲੱਗਿਆ ਹੈ, ਚੁੰਬਕ ਦੇਖੋ ਕਿੰਨਾ ਬਹੁਤ ਹੈਵੀ ਹੈ।
ਇੱਕ ਸੌ ਪਚਵੰਜਾ ਬਟਾ ਚਾਲੀ ਹੈ ਜੀ, ਇੱਕ ਸੌ ਪਚਵੰਜਾ ਐਨੋ ਆ, ਚਾਲੀ ਐਮ ਐਮ ਐਨੋ ਆ।
ਇੱਕ ਸੌ ਪਚਵੰਜਾ ਚਾਲੀ, ਇਹ ਚਾਲੀ ਐਮ ਐਮ ਦੀ ਜਿਹੜੀ ਆ ਚੌੜਾਈ ਹੈਗੀ ਹੈ।
ਹਾਂਜੀ ਹਾਂਜੀ,
ਉੱਨੀ ਸੌ ਅਠਾਨਵੇਂ ਫਾਰਮ ਟਰੱਕ ਜਿਹੜਾ ਟਰੈਕਟਰ ਹੈ, ਇਹਨੂੰ ਬਾਈ ਜੀ ਉਹਨਾਂ ਨੇ ਨਾ ਫੋਰਡ 'ਚ ਕਨਵਰਟ ਕੀਤਾ, ਫੋਰਡ ਛੱਤੀ ਸੌ ਦੇ ਵਿੱਚ।
ਹੋਰ ਛੱਤੀ ਸੌ 'ਚ।
ਦੇਖੋ ਤੇ ਕਰਦੇ ਆ ਬਾਈ ਜੀ ਉਹਨਾਂ ਨਾਲ। ਵੀਰ ਜੀ, ਇਹ ਤੁਸੀਂ ਤੁਸੀਂ ਸ਼ੌਂਕ ਨਾਲ ਹੀ ਇਹਨੂੰ ਕੀਤਾ ਤਿਆਰ?
ਹਾਂਜੀ, ਇਹ ਸ਼ੌਂਕ ਨਾਲ ਆਪਣੇ ਕੋਲ ਨਾ ਸੱਤ ਟਰੈਕਟਰ ਹੈ ਜੀ ਇਸ ਤੋਂ ਇਲਾਵਾ, ਤੇ ਇਹ ਛੋਟੇ ਦੀ ਰੀਝ ਸੀ ਵੀ ਇਹਨੂੰ ਆਪਾਂ ਵੱਖਰਾ ਕਰਨਾ।
ਠੀਕ ਹੈ ਠੀਕ ਹੈ।
ਤੇ ਇਹ ਤੁਸੀਂ ਇਹ ਇਹ ਵੀ ਦੇਖ ਸਕਦੇ ਹੋ ਵੀ ਇਹ ਵਿਸਾਖੀ ਵਾਲੇ ਦਿਨ ਦਾ ਇੱਥੇ ਖੜਾ।
ਅੱਛਾ, ਵਿਸਾਖੀ ਵਾਲੇ ਦਿਨ ਦਾ ਖੜਾ ਹੈ।
ਵਿਸਾਖੀ ਵਾਲੇ ਕਿਉਂ ਨਾ ਤਾਂ ਇਹ ਤਾਂ ਮੇਰੇ ਕੋਲੇ ਟਾਈਮ ਹੈ ਵੀ ਇਹਨੂੰ ਬਾਹਰ ਕੱਢਾਂ, ਦੂਜੇ ਟਰੈਕਟਰ ਉਹ ਕੰਮ ਧੰਦੇ 'ਚ ਤੁਰੇ ਫਿਰਦੇ ਆ ਜੀ।
ਠੀਕ ਹੈ। ਇਹ ਪੂਰਾ ਮਤਲਬ ਪਿਓਰ ਤੁਸੀਂ ਉਵੇਂ ਹੀ ਫੋਰਡ ਛੱਤੀ ਸੌ ਹੀ ਲੱਗਦਾ ਪਿਆ ਹੈ ਸਾਰਾ ਕੁਝ।
ਹਾਂਜੀ ਹਾਂ, ਜੇ ਬਾਜ਼ਾਰ ਦੇ ਮੰਨ ਲਓ ਇੱਥੇ ਕੱਢ ਕੇ ਲੈ ਵੀ ਜਾਂਦੇ ਨਾ, ਜਿਵੇਂ ਉੱਥੇ ਖੜਾ ਹੁੰਦਾ ਤੇ ਬਹੁਤੇ ਸੱਜਣ ਬਸ ਫੋਟੋ ਵਾਲਾ ਹੀ, ਫੋਟੋ ਵਾਲਾ ਸ਼ਹਿਰ ਬਾਜ਼ਾਰ ਜਾ ਵੜੀਏ ਤਾਂ ਵੀ।
ਹਾਂਜੀ, ਠੀਕ ਹੈ। ਫੋਟੋ ਵਾਲਾ ਹੀ ਕੰਮ ਜ਼ਿਆਦਾ। ਤੇ ਆਹ ਸਟੀਰੀਓ ਵੀ ਲਾਇਆ ਹੋਇਆ।
ਹਾਂ, ਇਹਦੇ ਉੱਤੇ ਸਿਸਟਮ ਲੱਗਿਆ ਵਾ ਜੀ ਆਪਣਾ, ਇਹ ਛਪੰਜਾ ਹਜ਼ਾਰ ਦੀ ਰੇਂਜ ਦਾ।
ਅੱਛਾ, ਛਪੰਜਾ ਹਜ਼ਾਰ ਦੇ ਰੇਂਜ 'ਚ।
ਹਾਂ, ਛਪੰਜਾ ਹਜ਼ਾਰ ਦੀ ਰੇਂਜ ਦਾ।
ਇਹ ਤਾਂ ਵੈਸੇ ਮੈਨੂੰ ਲੱਗਦਾ ਇਹ ਵਿਆਹ ਵੂਹ ਤੇ ਜਾਂਦੇ ਹੋ ਤੇ Dj ਤੋਂ ਬੰਦ ਕਰਾ ਦਿੰਦੇ ਹੋਣੇ, ਇਹੀ ਚਲਾ ਦਿੰਦੇ ਹੋਣੇ।
ਲੋੜ ਹੀ ਲੋੜ ਹੀ ਨਹੀਂ ਪੈਂਦੀ ਜੀ, ਬਸ ਇਸੇ ਨੂੰ Dj ਸਮਝ ਕੇ।
ਠੀਕ ਠੀਕ ਹੈ ਠੀਕ ਹੈ। ਵੀਰ ਜੀ, ਆਪਣੀ ਇਹ ਲੋਕੇਸ਼ਨ ਕਿੱਥੇ ਕਰਕੇ ਪੈਂਦੀ, ਕਿਹੜਾ ਜ਼ਿਲ੍ਹਾ ਪੈਂਦਾ, ਪਿੰਡ ਵਗੈਰਾ ਸਾਰਾ, ਜਿਹੜੇ ਵੀਡੀਓ ਵੇਖਣ ਉਹਨਾਂ ਨੂੰ ਆਉਣਾ ਸੌਖਾ ਹੋ ਜਾਏ, ਤੇ ਇੱਕ ਆਪਣਾ ਫੋਨ ਨੰਬਰ ਜ਼ਰੂਰ ਬੋਲ ਦਿਆ ਜੇ।
ਲੋਕੇਸ਼ਨ ਆ ਜੀ ਵੀਰੇ ਆਪਣੀ ਹੋਲਾਂ ਵਾਲੀ ਪਿੰਡ ਆ, ਜ਼ਿਲ੍ਹਾ ਫਿਰੋਜ਼ਪੁਰ ਆ, ਫਿਰੋਜ਼ਪੁਰ ਤੋਂ ਛੱਬੀ ਕਿਲੋਮੀਟਰ ਪੈਂਦਾ, ਨੇੜੇ ਜੀਰਾ, ਜੀਰੇ ਤੋਂ ਸਤਾਰਾਂ ਕਿਲੋਮੀਟਰ ਆ, ਤਲਵੰਡੀ ਭਾਈ, ਤਲਵੰਡੀ ਭਾਈ ਤੋਂ ਚੌਦਾਂ, ਮੋਗੇ ਤੋਂ ਚੁਤਾਲੀ, ਅੰਮ੍ਰਿਤਸਰ, ਲੁਧਿਆਣਾ ਤੇ ਬਠਿੰਡਾ, ਜਲੰਧਰ, ਇਹ ਚਾਰੇ ਸ਼ਹਿਰ ਆਪਾਂ ਨੂੰ ਸੌ ਸੌ ਕਿਲੋਮੀਟਰ ਲੱਗਦੇ ਆ।
ਜੀ ਜੀ
ਜੇ ਕਿਸੇ ਨੇ ਦੂਰ ਦੁਰਾਡੇ ਆਉਣਾ ਤਾਂ ਲੋਕੇਸ਼ਨ ਆਪਣੀ ਗੂਗਲ ਦੇ ਉੱਪਰ ਹੈਗੀ ਆ, ਜੇ ਤੁਸੀਂ ਸਰਚ ਕਰੋਗੇ ਚਹਿਲ ਹੋਲਾਂ ਵਾਲੀ ਦੇ ਨਾਮ ਤੇ, ਲੋਕੇਸ਼ਨ ਆਪਣੀ ਦੁਕਾਨ ਦੀ ਤੁਹਾਨੂੰ ਮਿਲ ਜੂਗੀ।
ਜੀ।
ਤੇ ਹਾਂ, ਨੰਬਰ ਨੌਂ ਅੱਠ ਇੱਕ ਚਾਰ ਨੌਂ ਨੌਂ ਤਿੰਨ ਚਾਰ ਪੰਜ ਛੇ, ਅਠਾਨਵੇਂ ਇੱਕ ਸੌ ਉਣੰਜਾ ਤਰਾਨਵੇਂ ਚਾਰ ਸੌ ਛਪੰਜਾ।
ਔਰ ਨੰਬਰ, ਫੋਨ ਨੰਬਰ ਆਪਦਾ ਤੁਸੀਂ।
ਪਹਿਲਾਂ ਤਾਂ ਵੀਰ ਜੀ ਤੁਹਾਡਾ ਧੰਨਵਾਦ ਆ, ਤੁਸੀਂ ਸਾਡੇ ਕੋਲੇ ਇੱਕ ਛੋਟੇ ਜਿਹੇ ਸੱਦੇ ਤੇ ਸਾਡੇ ਕੋਲੇ ਪਹੁੰਚੇ ਆ। ਸੱਦਾ ਕੀ ਸੀ ਜੀ, ਆਪਾਂ ਨਾ ਜਦੋਂ ਦੁਕਾਨ ਇੱਧਰ ਲਿਆਂਦੀ ਆ ਤੇ ਆਪਾਂ ਉਹਦੇ ਏਸੀ ਇੱਧਰ ਲੈ ਕੇ ਆਂਦੇ ਆ, ਤੇ ਦੋ ਕੁ ਮਹੀਨੇ ਬੜਾ ਆਨੰਦ ਆਇਆ। ਮੰਨ ਲਓ ਆਪਣਾ ਹਾਲ ਹੁਣ ਕਾਫੀ ਖੁੱਲ੍ਹਾ ਏ, ਤੇ ਜਿਹੜੇ ਬੰਦੇ ਇੱਥੇ ਆਏ ਉਹਨਾਂ ਨੇ ਦੇਖਿਆ ਹੀ ਆ, ਤੇ ਪੂਰਾ ਵਧੀਆ ਕੰਮ ਏਸੀ ਕਰਦਾ ਸੀ।
ਜੀ।
ਤੇ ਪਿਛਲੇ ਕੁਛ ਵੀਹ ਕੁ ਦਿਨਾਂ ਤੋਂ ਦਿੱਕਤ ਸੀ, ਤੇ ਜਿਹੜਾ ਸੱਜਣ ਪਹਿਲਾਂ ਫਿੱਟ ਕਰਕੇ ਗਿਆ ਸੀ, ਮੰਨ ਲਓ ਉਹਨੇ ਜਿਹਨੇ ਲਿਆਣ ਕੇ ਇੱਧਰ ਲਾਏ ਸੀਗੇ, ਕੰਮ ਵਧੀਆ ਸੀ, ਆਪਾਂ ਅੱਗੇ ਵੀ ਉਹ ਤੋਂ ਕਰਵਾਉਣੇ ਆ, ਤੇ ਪਰ ਉਹਦੀ ਸਮਝ ਦੇ ਵਿੱਚ ਕੋਈ ਚੀਜ਼ਾਂ ਨਹੀਂ ਆਈਆਂ। ਤੇ ਉਹਨੇ ਏਸੀ ਨੂੰ, ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰੇ ਕੂਲਿੰਗ ਨਹੀਂ ਕਰਦਾ। ਉਹਨੇ ਆ ਕੇ ਚੈੱਕ ਕੀਤਾ, ਕਹਿੰਦਾ ਨਹੀਂ ਯਾਰ ਤੁਹਾਨੂੰ ਲੱਗਦਾ ਵੀ ਹਾਲ ਵੱਡਾ ਏ। ਫਿਰ ਮੈਨੂੰ ਆਂਹਦਾ ਇਹਦੇ 'ਚ ਗੈਸ ਘੱਟ, ਆਪਾਂ ਗੈਸ ਪਾ ਦਈਏ। ਚਲੋ ਗੈਸ ਪਾ ਕੇ, ਜਿੱਦਾਂ ਦੀ ਗੈਸ ਪਾ ਕੇ ਗਿਆ, ਜਿਹੜਾ ਪਹਿਲਾਂ ਮਾੜਾ ਮੋਟਾ ਕਰਦਾ ਸੀ ਉਹ ਵੀ ਕਰਨੋਂ ਹਟ ਗਿਆ ਜੀ। ਫਿਰ ਉਹਨੂੰ ਕਿਹਾ, ਆਂਹਦਾ ਨਹੀਂ ਯਾਰ, ਆਇਆ ਸਰਵਿਸ ਕਰ ਗਿਆ, ਵੀ ਇਹਦੇ ਵਿੱਚ ਹੋਰ ਤਾਂ ਕੋਈ ਫਾਲਟ ਨਹੀਂ। ਤੇ ਵੀਰ ਹੁਣਾਂ ਦੀਆਂ ਨਾ ਆਪਾਂ ਵੀਡੀਓ ਦੇਖਦੇ ਹੁੰਦੇ ਸੀਗੇ ਵੀ ਇਹਨਾਂ ਨੇ ਬੜੇ ਖਤਰਨਾਕ ਖਤਰਨਾਕ ਜਿਹੜੇ ਏਸੀਆਂ ਦੇ ਫਾਲਟ ਉਹ ਕੱਢੇ ਵੇ, ਤੇ ਇਹਨਾਂ ਨੂੰ ਲੱਭਦੇ ਲੱਭਾਉਂਦੇ, ਕਿਉਂ ਹਰੇਕ ਬੰਦੇ ਦਾ ਦੂਰ ਦੁਰਾਡੇ ਕੋਈ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਹੜੀ ਜਗ੍ਹਾ ਤੋਂ ਆ। ਤੇ ਫਿਰ ਬਾਈ ਉਹਨਾਂ ਨੂੰ ਦੇਖਦੇ ਦੇਖਦੇ ਤੇ ਬਾਈ ਉਹਨਾਂ ਦਾ ਨੰਬਰ ਮਿਲਿਆ ਵੀਡੀਓ 'ਚੋਂ, ਇਹਨਾਂ ਨੂੰ ਕਾਲ ਕੀਤੀ। ਇਹ ਉਦੋਂ ਯਾਤਰਾ ਤੇ ਗਏ ਹੋਏ ਸੀ, ਤੇ ਇਹਨਾਂ ਨੇ ਦੋ ਦਿਨ ਦਾ ਆਪਣੇ ਤੋਂ ਟਾਈਮ ਲਿਆ ਵੀ ਆ ਕੇ ਦੇਖਦੇ ਆ। ਤੇ ਹੁਣ ਦੋ ਢਾਈ ਘੰਟੇ ਹੋ ਗਏ ਆ ਬਾਈ ਉਹਨਾਂ ਨੂੰ ਆਪਣੇ ਕੋਲੇ ਆਇਆਂ ਨੂੰ। ਆਉਂਦਿਆਂ ਨੇ ਇਹਨਾਂ ਨੇ ਏਸੀ ਦਾ ਫਾਲਟ ਲੱਭਿਆ। ਇੱਥੋਂ ਤੱਕ ਕਿ ਮੈਂ ਇਸ ਚੱਕਰ ਦੇ ਵਿੱਚ ਸੀ ਵੀ ਆਪਾਂ ਏਸੀ ਨਵਾਂ ਲਾ ਦਈਏ। ਜਿਹੜਾ ਬੰਦਾ ਆਪਣੇ ਏਸੀ ਲਾ ਕੇ ਗਿਆ ਨਾ, ਮੈਂ ਉਹਨੂੰ ਇਹ ਗੱਲ ਕਹੀ ਸੀ ਵੀ ਇਹ ਏਸੀ ਲੈ ਜਾ ਤੇ ਇੱਥੇ ਨਵਾਂ ਲਾ ਦੇ।
ਹੂੰ। ਠੀਕ ਹੈ।
ਤੇ ਥੋੜ੍ਹੀ ਜਿਹੀ ਗੱਲਬਾਤ ਇਹ ਹੋ ਗਈ ਵੀ ਮੈਨੂੰ ਉਹਨੇ ਸੈਕਿੰਡ ਹੈਂਡ ਉਹ ਜਿੰਨੇ ਮੇਰੇ ਪੈਸੇ ਏਸੀ ਤੇ ਲਾਉਂਦਾ ਸੀਗਾ, ਮੰਨ ਲਓ ਪੰਜ ਸਾਲ ਪੁਰਾਣੇ ਦੇ, ਤੇ ਮੈਨੂੰ ਦਸ ਸਾਲ ਪੁਰਾਣਾ ਉਦੋਂ ਡਬਲ ਰੇਟ ਤੇ ਦਿੱਤਾ ਸੀ।
ਅੱਛਾ। ਹਾਂ। ਅੱਛਾ।
ਮੈਂ ਕਿਹਾ ਵੀ ਇਹ ਤਾਂ ਗੱਲ ਜਚਦੀ ਨਹੀਂ ਨਾ, ਵੀ ਮੰਨ ਲਓ ਜੇ ਫਾਲਟ ਹੈਗਾ ਜਾਂ ਤਾਂ ਫਾਲਟ ਕੱਢ ਦਿਓ, ਵੀ ਆਪਾਂ ਪੈਸੇ ਲਾਏ ਆ, ਮੰਨ ਲਓ ਸਰਵਿਸ ਦੇ ਤੁਸੀਂ ਪੈਸੇ ਲਾਏ ਆ, ਉਹਦੇ 'ਚ ਗੈਸ ਪਾਉਣ ਦੇ ਪੈਸੇ ਲਾਏ, ਵੀ ਜਾਂ ਤਾਂ ਫਾਲਟ ਕੱਢ ਦਿਓ।
ਚਾਹੀਦੀ ਨਹੀਂ। ਹੂੰ। ਜੀ ਜੀ। ਜੀ ਜੀ।
ਤੇ ਪਰ ਉਹ ਅੱਜ ਹੁਣ ਆ ਕੇ ਸੰਤੁਸ਼ਟੀ ਹੋਈ ਹੈ ਜੀ।
ਚਲੋ
ਬਾਕੀ ਤੁਸੀਂ ਦੱਸੋ ਕੀ ਪ੍ਰੋਬਲਮ ਸੀ ਉਹਦੇ 'ਚ, ਵੀ ਉਹ ਚੇਂਜ ਕਰਨ ਵਾਲੀ ਪ੍ਰੋਬਲਮ ਸੀਗੀ, ਵੀ ਜਿਵੇਂ ਮੈਂ ਡਿਸੀਜਨ ਲਿਆ ਵਾ ਸੀ ਵੀ ਇਹਨੂੰ ਚੇਂਜ ਕਰ ਦਈਏ
ਵੀਰ ਜੀ ਹਜੇ ਨਹੀਂ ਨਹੀਂ ਵੀਰੇ, ਏਸੀ ਤੁਹਾਡੇ ਨੂੰ ਕੋਈ ਵੀ ਪ੍ਰੋਬਲਮ ਨਹੀਂ, ਕੋਈ ਉਹਦੇ ਵਿੱਚ ਗੈਸ ਦੀ ਪ੍ਰੋਬਲਮ ਨਹੀਂ, ਕੁਛ ਨਹੀਂ। ਉੱਪਰਲੇ ਬੰਨੇ ਜਿਹੜੇ ਆ ਵਾਇਰ ਸੜੀਆਂ ਹੋਈਆਂ ਸੀ ਅਤੇ ਕਪੈਸਟਰ ਆਊਟਡੋਰ ਦੀਆਂ, ਅਤੇ ਉੱਪਰ ਕਪੈਸਟਰ ਜਿਹੜਾ ਉਹ ਖਰਾਬ ਸੀਗਾ, ਉਹ ਆਪਾਂ ਚੇਂਜ ਕਰ ਦਿੱਤਾ।
ਆਊਟਡੋਰ ਦੀਆਂ? ਠੀਕ ਹੈ।
ਤੁਹਾਡੀ ਗੈਸ ਵਗੈਰਾ ਸਾਰੀ ਉਹ ਪਹਿਲਾਂ ਵਾਲੀ ਓਕੇ ਆ, ਵੀ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਏਸੀ ਦੀ।
ਅੱਛਾ, ਨਹੀਂ ਕੂਲਿੰਗ ਪੱਖ ਤਾਂ ਸਾਨੂੰ ਨਾ ਪੰਜ ਸਾਲ ਤੋਂ ਵਰਤਦੇ ਪਏ, ਕੂਲਿੰਗ ਤਾਂ ਵਧੀਆ ਸੀ, ਪਰ ਹੁਣ ਆ ਕੇ ਸਾਡਾ ਮਨ ਫਿੱਕਾ ਪਿਆ ਵਾ ਸੀ ਯਾਰ ਵੀ ਇਹਨੂੰ ਬਦਲ ਲਈਏ।
ਹਾਲ ਵੀ ਤੁਹਾਡਾ ਕਾਫੀ ਵੱਡਾ ਹੈ, ਮੈਨੂੰ ਲੱਗਦਾ ਇੱਥੇ ਘੱਟੋ ਘੱਟ ਦੋ ਤਿੰਨ ਏਸੀ ਚਾਹੀਦੇ ਜਿੰਨਾ ਤੁਹਾਡਾ ਹਾਲ ਬਣਾ।
ਹਾਂ, ਦੋ ਤਾਂ ਚਾਹੀਦੇ ਚਾਹੀਦੇ, ਤਿੰਨਾਂ ਦੀ ਵੀ ਜ਼ਰੂਰਤ ਪੈ ਸਕਦੀ ਹੈ, ਪਰ ਦੋ ਆਪਾਂ ਨੂੰ ਇਹ ਹੁੰਦਾ ਵੀ ਮੁੜਕਾ ਨਾ ਆਵੇ, ਵੀ ਉਹਨਾਂ ਕੁ ਕੰਮ ਕਰੀ ਜਾਵੇ ਅਸੀਂ।
ਜੀ ਜੀ। ਜੀ ਜੀ।
ਤੇ ਕਿਉਂ ਹੁਣ ਮੁੰਡੇ ਕੰਮ ਕਰਦੇ ਆ ਜੀ, ਆਪਦੇ ਵਰਗੀ ਜਾਨ ਉਹਨਾਂ ਦੀ ਆ ਵਿਚਾਰਿਆਂ ਦੀ।
ਜੀ ਜੀ।
ਤੇ ਤਾਂ ਕਰਕੇ ਆ। ਤੇ ਧੰਨਵਾਦ ਆ ਜੀ ਤੁਹਾਡਾ ਬਹੁਤ ਬਹੁਤ ਪਹੁੰਚਣ ਤੇ।
ਓਕੇ ਵੀਰ ਜੀ।
ਤੇ ਬਾਕੀ ਬਾਈ ਦਾ ਨੰਬਰ ਵੀਡੀਓ ਦੇ ਉੱਤੇ ਹੈਗਾ, ਮੇਰੀ ਜ਼ਿੰਮੇਵਾਰੀ ਤੇ ਜਦੋਂ ਮਰਜ਼ੀ ਬੁਲਾ ਲਿਓ, ਠੀਕ ਆ। ਦੂਰ ਦਰਾਡੇ ਆਉਣਾ, ਖਰਚਾ ਪਾਣੀ ਤਾਂ ਬਣਦਾ ਹੀ ਹੁੰਦਾ ਵੀਰੇ, ਉਹ ਤਾਂ ਆਪਾਂ ਨੂੰ ਵੀ ਪਤਾ ਵੀ ਆਪਾਂ ਰਿਸ਼ਤੇਦਾਰੀ 'ਚ ਵੀ ਜਾਂਦੇ ਆ ਤਾਂ ਖਰਚਾ ਆਉਂਦਾ ਹੀ ਆ, ਗੱਡੀ ਦਾ ਜਾਣਾ ਜਾਂ ਮੋਟਰਸਾਈਕਲ ਤੇ ਜਾਣਾ।
ਜੀ।
ਉਹ ਚੀਜ਼ਾਂ ਤੁਸੀਂ ਇੰਨਾ ਕੁ ਮੰਨ ਲਿਓ ਵੀ ਹਾਂ ਬਾਈ ਨੂੰ ਸੱਦਿਆ, ਜਿੱਥੇ ਤੀਹ ਹਜ਼ਾਰ ਲੱਗਣਾ ਸੀ ਤੇ ਆਪਣਾ ਦੋ ਹਜ਼ਾਰ 'ਚ ਸਰ ਗਿਆ।
ਓਕੇ ਵੀਰ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਆ ਜੀ।